ਵੀਰੇ, ਮੈਂ ਐਂ ਕਹਿੰਦੀ ਸੀ, ਇੱਕ ਵਾਰੀ ਨਾ ਭਾਬੀ ਨੂੰ ਦੇਖ ਹੀ ਲੈਂਦੇ।
ਕੋਈ ਗੱਲ ਨੀ। ਹਾਂ।
ਆ ਜਿਹੜੀ ਗੱਡੀ ਤੇ ਆਪਾਂ ਜਾਣਾ, ਚੱਲ ਵਿਆਹ ਵੂਹ ਤਾਂ ਹੁੰਦੇ ਹੀ ਰਹਿਣਗੇ, ਉਹ ਗੱਡੀ 'ਚ ਹੀ ਭਾਬੀ ਨੂੰ ਪਾ ਕੇ ਲੈ ਜਾਂਦੇ।
ਉਹ ਭੈਣੇ, ਨੂੰ ਕੁਛ ਨਹੀਂ ਹੋਇਆ, ਜੇ ਮਰਦੀ ਹੈ ਮਰ ਜਾਂਦੇ। ਜੇ ਬੁਰਾ ਕੰਮ ਕਰੂ ਵੀ ਤੈਨੂੰ ਪਤਾ ਉਹਦਾ ਅੰਤ ਦਾ ਫਲ ਤਾਂ ਬੁਰਾ ਹੋਊ ਵੀ ਹੋਊਗਾ। ਤੈਨੂੰ ਪਤਾ ਜੇ ਮਾੜੇ ਕਰਮ ਕਰੇ ਤਾਂ ਮਾੜਾ ਭੁਗਤਣਾ ਪੈਂਦਾ ਹੁੰਦਾ ਬੰਦੇ ਨੂੰ।
ਉਹ ਗੱਲ ਤਾਂ ਵੀਰੇ ਮੈਂ ਸਮਝਦੀ ਆ ਵੀ ਕਹਿੰਦੇ ਹੁੰਦੇ ਆ ਕਰ ਭਲਾ ਹੋ ਭਲਾ। ਗੱਲ ਕਰ ਭਾਬੀ ਤਾਂ ਮਾੜਾ ਹੀ ਕਰਦੀ ਸੀ ਤੇ ਉਹਦਾ ਮਾੜਾ ਹੀ ਹੋਣਾ ਚਾਹੀਦਾ, ਪਰ ਕਿਤੇ ਨਾ ਕਿਤੇ ਨਾ ਮੈਨੂੰ ਤਾਂ ਸੱਚੀ ਬਾਹਲਾ ਤਰਸ ਆਉਂਦਾ ਭਾਬੀ ਦਾ।
ਉਹ ਭੈਣੇ, ਤੂੰ ਚੁੱਪ ਕਰ ਜਾ, ਇਹਦਾ ਪ੍ਰਮਾਤਮਾ ਨੇ ਚੰਗੀ ਕਰੀ ਹੈ। ਨਹੀਂ ਤੂੰ ਤਾਂ ਜਿਹੋ ਜਿਹੇ ਕੋਈ ਕਰਮ ਕਰੇ ਸੀ, ਤੂੰ ਤਾਂ ਉਹਦੇ ਕਰਮ ਦਾ ਫਲ ਲੈ ਕੇ ਵਗ ਗਈ, ਠੀਕ ਹੈ। ਹੁਣੀ ਤਾਂ ਤੇਰੇ ਨਾਲ ਇਹੀ ਸੀ, ਕਿਉਂਕਿ ਜਿਹੋ ਜਿਹਾ ਕੋਈ ਬੰਦਾ ਮਾੜਾ ਕਰਦਾ ਹੁੰਦਾ ਉਹਦੇ ਨਾਲ ਮਾੜਾ ਹੀ ਹੁੰਦਾ ਹੁੰਦਾ। ਜਿਹੋ ਜਿਹੀ ਤੇਰੀ ਸੋਚ ਸੀ ਤੇਰੇ ਨਾਲ ਹੋ ਗਈ, ਠੀਕ ਹੈ। ਜੇ ਨਾ ਤੈਨੂੰ ਪ੍ਰਮਾਤਮਾ ਕਰਦਾ, ਕਰਨੀ ਮੈਂ ਵੀ ਤੇਰੇ ਨਾਲ ਇਹੀ ਸੀ ਚੀਜ਼, ਠੀਕ ਹੈ। ਮਾਰਨਾ ਤੈਨੂੰ ਮੈਂ ਵੀ ਸੀ, ਠੀਕ ਹੈ। ਚੱਲ ਪ੍ਰਮਾਤਮਾ ਨੇ ਮੇਰੇ ਹੱਥੋਂ ਪਾਪ ਨਹੀਂ ਕਰਾਏ, ਤੂੰ ਆਪਦੀ ਆਪ ਮੁੱਕ ਗਈ, ਪ੍ਰਮਾਤਮਾ ਨੇ ਤੈਨੂੰ ਦੇਤਾ ਡੰਡ, ਠੀਕ ਹੈ। ਜਿਹੋ ਜਿਹਾ ਕੋਈ ਬੰਦਾ ਕਰਮ ਕਰਦਾ ਹੁੰਦਾ ਉਹੋ ਜਿਹਾ ਫਲ ਲੈ ਜਾਂਦਾ ਹੁੰਦਾ। ਤੇਰੇ ਤਾਂ ਇਹੋ ਜਿਹੇ ਕਰਮ ਸੀ, ਤੂੰ ਇਹੋ ਜਿਹੀ ਖਾ ਕੇ ਇੱਥੋਂ ਵਗ ਗਈ। ਜੇ ਤੈਨੂੰ ਐ ਹੋਊਗਾ ਵੀ ਮੈਂ ਮਰੀ ਤੋਂ ਬਾਅਦ ਵੀ ਮੀਤ ਨੂੰ ਔਖਾ ਕਰੂੰਗਾ, ਮੀਤ ਨੂੰ ਤਾਂ ਔਖਾ ਮੈਂ ਦੇਖ ਹੋਣ ਨਹੀਂ ਦਿੰਦਾ। ਨਾ ਮੈਂ ਮੀਤ ਨੂੰ ਮੈਂ ਦੱਸਾਂ, ਠੀਕ ਹੈ, ਨਾ ਮੀਤ ਨੂੰ ਤੇਰੇ ਭੋਗ ਤੇ ਬੁਲਾਵਾਂ, ਠੀਕ ਹੈ। ਤੈਨੂੰ ਹੁਣ ਸੈਂਤੂਆਂ ਤਾਂ ਮੈਂ ਹੀ ਇਕੱਲਾ ਸੈਂਤ ਕੇ ਤੈਨੂੰ ਚੋਰੀਓਂ ਤੇ ਫੇਰ ਹੀ ਦੱਸੂਗਾ ਜਦੋਂ ਤੇਰਾ ਭੋਗ ਪਿਆ ਹਟਿਆ ਮੀਤ ਨੂੰ ਵੀ ਇਹ ਗੱਲ ਤਾਂ ਆਹ ਬਣੀ ਹੈ। ਜੇ ਤੈਨੂੰ ਹੁਣ ਮੈਂ ਪਹਿਲਾਂ ਦੱਸਦਾ ਫਿਰ ਕੁੜੀ ਐਵੇਂ ਔਖੀ ਹੋਈ ਜਾਊਗੀ, ਠੀਕ ਹੈ। ਹੁਣ ਦੱਸਦਾ ਤਾਂ ਮੈਂ ਹੈ ਨਹੀਂ ਤੈਨੂੰ, ਤੇਰਾ ਸੰਸਕਾਰ ਕਰਕੇ ਫੇਰ ਹੀ ਦੱਸੂਗਾ। ਤੇ ਫਿਰ ਜਦੋਂ ਕੋਈ ਭੋਗ ਪੈ ਗਿਆ ਉਦੋਂ ਬਾਅਦ ਕੁੜੀ ਨੂੰ ਘਰੇ ਲੈ ਕੇ ਆਉਂਗਾ, ਉਦੋਂ ਪਹਿਲਾਂ ਕੁੜੀ ਨੂੰ ਘਰੇ ਨਹੀਂ ਲੈ ਕੇ ਆਉਂਦਾ। ਜਿਹੜੇ ਕਰਮ ਤੂੰ ਕਰੇ ਨਾ ਮਾੜੇ, ਇਹ ਜਿਹੇ ਕਰਮ ਹੋਣੇ ਚਾਹੀਦੇ ਤੇਰੇ ਨਾਲ। ਤੈਨੂੰ ਫੇਰ ਹੀ ਪਤਾ ਲੱਗੂਗਾ ਗਾਹਾਂ ਜਾ ਕੇ ਵੀ ਕਿਹੋ ਜਿਹੇ ਬੰਦੇ ਨਾਲ ਕੁਛ ਕਰਦੇ ਹੁੰਦੇ। ਤੈਨੂੰ ਪਰਮਾਤਮਾ ਯਾਦ ਕਰਾਵੇ, ਤੈਨੂੰ ਗਾਹਾਂ ਵੀ ਨਾ ਥਾਂ ਮਿਲੇ ਤੈਨੂੰ, ਤੇ ਉੱਥੇ ਵੀ ਤੇਰੇ ਵਾਰੀ ਵਾਰੀ ਗੱਲਾਂ ਯਾਦ ਆਉਣ ਵੀ ਤੇਰੇ ਮਗਰ ਕੋਈ ਹੈ ਹੀ ਨਹੀਂ ਸੀ, ਤਾਂ ਮੈਂ ਤਾਂ ਲੱਗਣੀ ਕੀ ਸੀ ਤੇਰੇ ਮਗਰ। ਚੱਲ ਕੋਈ ਨਾ, ਤਾਂ ਇਹ ਚਾਚੇ ਨੂੰ ਤਾਂ ਕਿਸੇ ਨੂੰ ਦੱਸਦਾ ਨਹੀਂ ਕੋਈ ਆ ਪਿੰਡ 'ਚ ਤਾਂ, ਪਰ ਦੱਸਣੀ ਪਊਗਾ, ਠੀਕ ਹੈ। ਜੇ ਮੀਤ ਨੂੰ ਦੱਸਾਂਗੇ, ਇਹਦਾ ਸੰਸਕਾਰ ਤਾਂ ਕਰਨਾ ਹੀ ਪਊਗਾ। ਚੱਲ ਕਿਰਾਂ ਜਾਨਾ ਚਾਰ ਪੰਜ ਬੰਦੇ ਕੋਲੇ, ਸਿਆਣਿਆਂ ਕੋਲੇ, ਤੇ ਇਹਦਾ ਸੰਸਕਾਰ ਕਰ ਦਿੰਦੇ ਆ।
ਮੀਤ।
ਹਾਂਜੀ।
ਮੈਂ ਤੈਨੂੰ ਐਂ ਕਹਿੰਦਾ ਸੀਗਾ, ਮੈਨੂੰ ਨਾ ਕੰਮ ਆ ਮਾੜਾ ਜਿਹਾ, ਤੇ ਮੈਂ 2-3 ਘੰਟੇ ਨਹੀਂ ਮੁੜਦਾ ਹੈਗਾ। ਤੇ ਮੈਂ ਉਧਰੋਂ ਕਿਰਨਾ ਜਿਹੜੀ ਤੇਰੀ ਭੈਣ ਲੱਗਦੀ ਆ, ਮੇਰੀ ਭਾਬੀ ਲੱਗਦੀ ਆ, ਮੈਂ ਉਹਨੂੰ ਫੋਨ ਕਰਤਾ ਸੀਗਾ, ਉਹ ਘਰੇ ਆਉਂਦੀ ਹੋਊਗੀ।
ਹਾਂਜੀ,
ਤੇ
ਫਿਰ ਤੁਸੀਂ ਉਹਨਾਂ ਦੇ ਆਇਆਂ ਤੋਂ ਹੀ ਵਗ ਜਿਓ ਜੀ, ਮੈਨੂੰ ਨਾ ਇਕੱਲੀ ਨੂੰ ਘਰ ਭੈਂ ਭੈਂ ਜੇ ਕਰਦਾ, ਏਡੀ ਵੱਡੀ ਕੋਠੀ ਆ। ਤੇ ਨਾਲੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿੰਦੀ ਸੀ ਵੀ ਮੰਮੀ ਜੀ ਵੀ 2-3 ਦਿਨ ਹੋ ਗਏ ਆਈ ਨਹੀਂ ਹੈਗੇ, ਕੀ ਗੱਲ ਹੋ ਗਈ?
ਹਾਂ।
ਕਿ ਗੁੱਸੇ ਗਾਸੇ ਆ ਮੇਰੇ ਨਾਲ?
ਉਹ ਨਹੀਂ ਨਹੀਂ, ਗੁੱਸੇ ਤਾਂ ਕਿਸੇ ਨਾਲ ਨਹੀਂ ਹੈਗੀ ਉਹ। ਮੇਰੀ ਗੱਲ ਸੁਣ, ਉਹ ਵਿਆਹ ਤੋਂ ਪਹਿਲਾਂ ਨਾ, ਹੁਣ ਮੇਰੀ ਭੈਣ ਦੀ ਜਿਹੜੀ ਜੌਬ ਮਿਲੀ ਹੋਈ ਆ, ਉੱਥੇ ਗਈ ਹੋਈ ਸੀ, ਉਹ ਵੀ ਇਕੱਲੀ ਰਹਿੰਦੀ ਹੈ ਨਾ ਉੱਥੇ।
ਹਾਂਜੀ। ਹਾਂਜੀ।
ਤੇ ਪਹਿਲਾਂ ਮੈਨੂੰ ਕਹਤਾ ਵੀ ਅਸੀਂ ਵਿਆਹ ਤੋਂ 2 ਦਿਨ ਪਹਿਲਾਂ ਆ ਜਾਂਗੀਆਂ, ਤੇ ਉਸ ਤੋਂ ਬਾਅਦ ਕੀ ਹੋਇਆ, ਮਾਂ ਉੱਥੇ ਜਾ ਕੇ ਹੋ ਗਈ ਢਿੱਲੀ। ਜਿੱਦੇ ਵਿਆਹ ਸੀਗਾ, ਜਿੱਦੇ ਉਹਨਾਂ ਨੇ ਤੁਰਨਾ ਸੀਗਾ, ਉਹਦੇ ਦਾਖਲ ਕੀਤੀ ਤੇ ਵਿਆਹ ਵਾਲੇ ਦਿਨ ਵੀ ਹਸਪੀਟਲ ਸੀਗੀ। ਫਿਰ ਉਹਨੇ ਭੈਣ ਨੇ ਫੋਨ ਕਰਤਾ ਸੀ, ਕਹਿੰਦੀ ਵੀਰੇ ਆਇਆ ਨਹੀਂ ਜਾਣਾ ਹੈਗਾ ਵੀ ਮਾਂ ਜ਼ਿਆਦਾ ਢਿੱਲੀ ਆ, ਵੀ ਹੁਣ ਕਹਿੰਦੀ ਜੇ ਇੰਨੇ ਸਫ਼ਰ 'ਚ ਲੈ ਕੇ ਆਉਣੀ ਆ ਫਿਰ ਊਂ ਨਾ ਕੋਈ ਗੱਲ ਹੋ ਜੇ। ਮੈਂ ਹੀ ਜਵਾਬ ਦੇਤਾ ਸੀਗਾ, ਮੈਂ ਕਿਹਾ ਤੂੰ ਮਾਂ ਨੂੰ ਠੀਕ ਕਰ ਲੈ, ਜਦੋਂ ਠੀਕ ਹੋ ਗਈ ਉਦੋਂ ਬਾਅਦ ਮੈਂ ਕਿਹਾ ਆ ਜੂਗੀ ਇੱਥੇ।
ਚਲੋ ਉਹ ਤਾਂ ਠੀਕ ਆ, ਜੇ ਢਿੱਲੇ ਆ। ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿੰਦੀ ਸੀ ਵੀ ਆਪਾਂ ਜਾ ਕੇ ਪਤਾ ਲੈ ਆਉਂਦੇ।
ਉਹ ਤੇਰੇ ਤੋਂ ਪਹਿਲਾਂ ਮੈਂ ਇਹ ਗੱਲ ਕਰ ਲਈ ਸੀ ਕੁੜੀ ਨਾਲ।
ਅੱਛਾ।
ਹਾਂ, ਮੈਂ ਕਿਹਾ ਅਸੀਂ ਜਾ ਕੇ ਪਤਾ ਲੈ ਆਉਂਦੇ ਹਾਂ। ਉਹਦਾ ਅੱਜ ਸਵੇਰੇ ਫੋਨ ਆਇਆ ਸੀਗਾ ਮੇਰੇ ਕੋਲ, ਉਹ ਕਹਿੰਦੀ ਮੈਂ ਤਾਂ ਟਿਕਟਾਂ ਵੀ ਬੁੱਕ ਕਰਤੀਆਂ, ਗੱਲ ਕਰਕੇ ਕਹਿੰਦੀ ਮੈਨੂੰ ਤਾਂ ਛੁੱਟੀ ਮਿਲੀ ਨਹੀਂ ਹੈਗੀ, ਵੀ ਮਾਂ ਇਕੱਲੀ ਆ ਜੂਗੀ, ਹੁਣ ਠੀਕ ਹੈ।
ਅੱਛਾ।
ਗਰਮੀ ਜੀ ਲੱਗ ਗਈ ਸੀ ਨਾ, ਤੈਨੂੰ ਪਤਾ ਮੌਸਮ ਜ਼ਿਆਦਾ ਖਰਾਬ ਹੋਇਆ ਪਿਆ।
ਮੈਂ ਤੁਹਾਨੂੰ ਐਂ ਕਹਿੰਦੀ ਸੀ ਜੀ, ਚਲੋ ਮਾਂ ਤਾਂ ਠੀਕ ਹੋ ਕੇ ਆ ਜੂਗੀ ਘਰੇ, ਚਲੋ ਵਧੀਆ ਚੰਗੀ ਗੱਲ ਆ, ਪਰਮਾਤਮਾ ਦਾ ਸ਼ੁਕਰ ਆ ਹਨਾ।
ਹਾਂ।
ਤੇ ਮੈਨੂੰ ਨਾ ਵੀ ਆਪਣੇ ਰਸੋਈ ਬਾਰੇ ਕੁਛ ਵੀ ਨਹੀਂ ਪਤਾ ਹੈਗਾ, ਤੇ ਵੀ ਮਾੜਾ ਜਿਹਾ ਮੈਨੂੰ ਉਹ ਤਾਂ ਸਮਝਾ ਜਾਂਦੇ ਤੁਸੀਂ।
ਦੇਖ ਅਮੀਤ, ਮੇਰੇ ਕੋਲ ਤਾਂ ਟਾਈਮ ਨਹੀਂ ਹੈਗਾ, ਕਿਰਨਾਂ ਨੂੰ ਮੈਂ ਤਾਂ ਹੀ ਸੱਦਿਆ। ਉਹ ਭਾਬੀ ਤੈਨੂੰ ਸਾਰਾ ਕੁਝ ਰਸੋਈ ਬਾਰੇ ਸਮਝਾ ਦੂਗੀ, ਠੀਕ ਹੈ? ਜਿਹੜਾ ਕੋਈ ਰੋਟੀ ਦਾ ਹੈਗਾ ਕਾਰ ਵਿਹਾਰ ਜਾਂ ਉਹ ਕਰ ਦੂਗੀ, ਜਦੋਂ ਮਾਂ ਆ ਗਈ ਬਾਕੀ ਰਹਿੰਦੇ ਉਦੋਂ ਕਰਾ ਲਾਂਗੇ, ਉਹ ਵੀ ਬਸ ਆਉਂਦੀ ਹੋਊਗੀ, ਠੀਕ ਹੈ?
ਚਲੋ ਉਹ ਤਾਂ ਠੀਕ ਆ, ਪਤਾ ਕੀ ਆ, ਚੱਲ ਕਿਰਨਾ ਪਹਿਲਾਂ ਤੋਂ ਵੀ ਮੇਰੀ ਸਹੇਲੀ ਸੀ ਹਨਾ, ਨਾਲੇ ਤਾਂ ਉਹਦੇ ਨਾਲ ਮੇਰਾ ਦਿਨ ਜਾ ਨਿਕਲ ਜੂ। ਤੇ ਕਿਰਨਾ ਨੂੰ ਨਾ ਜਾਂਦੇ ਜਾਂਦੇ ਇਹ ਗੱਲ ਕਹਿ ਦਿਓ, ਜੇ ਤੁਹਾਡੇ ਹੁੰਦੇ ਹੁੰਦੇ ਆ ਗਈ ਤਾਂ, ਵੀ ਜਿੰਨਾ ਚਿਰ ਤੁਸੀਂ ਨਹੀਂ ਆਉਂਦੇ ਜਾਂ ਮਾਂ ਨਹੀਂ ਆਉਂਦੀ, ਓਨਾ ਚਿਰ ਉਹ ਘਰੋਂ ਜਾਵੇ ਨਾ, ਮੈਨੂੰ ਇਕੱਲੀ ਨੂੰ ਲੱਗਦਾ ਡਰ।
ਮਾਂ ਤਾਂ ਹਜੇ ਮੈਨੂੰ ਲੱਗਦਾ 2 ਦਿਨ ਆਉਂਦੀ ਨਹੀਂ ਹੈਗੀ, ਤੇ ਮੈਂ ਪਹਿਲੀ ਗੱਲ ਤਾਂ ਭਾਬੀ ਨੂੰ ਸਾਰੀ ਗੱਲ ਕਰਤੀ ਸੀਗੀ, ਤੇ ਦੁਬਾਰੇ ਹੁਣ ਮੈਂ ਨਾ ਉਹਨੂੰ ਉਡੀਕ ਕੇ ਜਾਊਂਗਾ, ਠੀਕ ਹੈ?
ਠੀਕ ਹੈ ਜੀ, ਉਡੀਕ ਕੇ ਜਾਇਓ।
ਉਹਨੂੰ ਸਾਰੀ ਗੱਲ
ਨਾਲੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿੰਦੀ ਸੀ, ਤੇ ਮੈਂ ਨਾ ਵੀਰੇ ਦਾ ਫੋਨ ਲਾਇਆ ਸੀ ਜਦੋਂ ਤੁਸੀਂ ਨਹਾਉਣ ਗਏ ਸੀ, ਮੈਨੂੰ ਫੋਨ ਨਹੀਂ ਦੇ ਕੇ ਗਏ ਸੀਗੇ ਵੀ ਲਾ ਲਈ ਦੇ ਵੀਰੇ ਨੂੰ।
ਹਾਂ। ਹਾਂ ਹਾਂ।
ਤੇ ਵੀਰਾ ਨਾ ਪਤਾ ਨਹੀਂ ਕਿਉਂ 2 ਦਿਨ ਹੋ ਗਏ ਮੇਰਾ ਫੋਨ ਹੀ ਨਹੀਂ ਚੱਕਦਾ, ਮੈਨੂੰ ਬਾਹਲੀ ਜ਼ਿਆਦਾ ਟੈਨਸ਼ਨ ਹੋਈ ਪਈ ਆ। ਉਹ ਜਿੱਦੇ ਆਪਣਾ ਵਿਆਹ ਸੀ ਨਾ, ਉਹਦੇ ਭਾਬੀ ਬਾਹਲੀ ਢਿੱਲੀ ਜਿਹੀ ਹੋ ਗਈ ਸੀ, ਹੋਰ ਜੇ ਕਰੀ ਜਾਂਦੀ ਸੀ, ਜਿਵੇਂ ਅਟੈਕ ਜਿਹਾ ਨਹੀਂ ਆਉਂਦਾ ਹੁੰਦਾ ਐਂ ਜੀ।
ਹੂੰ। ਅੱਛਾ।
ਤੇ ਮੈਂ ਤਾਂ ਵੀਰੇ ਨੂੰ ਉਦੋਂ ਹੀ ਕਿਹਾ ਸੀ ਵੀ ਵੀਰੇ ਆਪਾਂ ਹਸਪਤਾਲ ਲੈ ਜਾਂਦੇ ਹਾਂ। ਵੀਰਾ ਕਹਿੰਦਾ ਕੋਈ ਨਹੀਂ, ਪਹਿਲਾਂ ਤੇਰਾ ਵਿਆਹ ਆਪਾਂ ਕਰ ਲਈਏ, ਵੀ ਤੇਰੀ ਭਾਬੀ ਤਾਂ ਐਂ ਕਰਦੀ ਰਹਿੰਦੀ ਆ, ਕਿਉਂਕਿ ਤੁਹਾਨੂੰ ਪਤਾ ਭਾਬੀ ਨਾਲ ਵੀਰਾ ਗੁੱਸੇ ਹੋ ਜਾਂਦਾ ਸੀ ਹਨਾ, ਭਾਬੀ ਦੇ ਸੁਭਾਅ ਦਾ।
ਉਹ ਤਾਂ ਹੁਣ ਮੈਨੂੰ ਪਤਾ ਹੀ ਹੈ, ਉਹ ਉਦੋਂ ਦੇਖ ਲੈ ਪੈਸਿਆਂ ਦੇ ਲਾਲਚ 'ਚ ਕੀ ਕਰਨ ਨੂੰ ਫਿਰਦੀ ਸੀਗੀ।
ਤੇ ਹਾਂਜੀ, ਉਹੀ ਤਾਂ ਗੱਲ ਆ।
ਚੱਲ ਕੋਈ ਗੱਲ ਨਹੀਂ, ਕਈ ਵਾਰੀ ਨਾ ਬੰਦਾ ਉਲਝਿਆ ਹੁੰਦਾ ਦਵਾਈ ਬੂਟੀ ਦੇ ਵਿੱਚ।
ਤੇ ਮੈਨੂੰ ਨਾ ਇਹ ਟੈਨਸ਼ਨ ਹੋਈ ਪਈ ਆ ਵੀ ਫੋਨ ਕਿਉਂ ਨਹੀਂ ਚੱਕਦੇ, ਭਾਬੀ ਮੇਰੀ ਠੀਕ ਆ ਜਾਂ ਨਹੀਂ ਠੀਕ ਆ, ਵੀ ਮਾੜਾ ਜਿਹਾ ਮੈਨੂੰ ਪਤਾ ਲੱਗ ਜੇ ਬਸ।
ਚੱਲ ਕੋਈ ਗੱਲ ਨਹੀਂ, ਇੱਕ ਅੱਧੇ ਦਿਨ 'ਚ ਤੈਨੂੰ ਲੈਣ ਤਾਂ ਆਉਣਾ ਹੀ ਆ ਉਹਨੇ।
ਲੈਣ ਤਾਂ ਆਉਣਾ ਚਲੋ।
ਹਾਂ, ਬਾਕੀ ਕਈ ਵਾਰੀ ਬੰਦਾ ਜਦੋਂ ਬਿਮਾਰ ਠਮਾਰ ਹੁੰਦਾ ਨਾ, ਘਰੇ ਇਕੱਲਾ ਜਾਣਾ ਹੈਗਾ, ਹੋਰ ਕਿਹੜਾ ਕੋਈ ਹੈਗਾ ਜਿਹੜਾ ਸਾਂਭੂਗਾ, ਐ ਉਲਝਿਆ ਹੋਊਗਾ। ਤੂੰ ਫਿਕਰ ਨਾ ਕਰ, ਸਾਰੇ ਕੰਮ ਹੋ ਜਾਣਗੇ। ਚੱਲ ਮੈਂ ਜਾਣਾ ਇੰਨੇ ਹੈ ਦੇਖਦਾ ਤੇ ਫਿਰ ਇਹਨਾਂ ਨੂੰ ਕਰਨਾ ਭਾਬੀ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਤੁਸੀਂ ਵੀ ਮਾੜਾ ਜਿਹਾ ਜੇ ਤੁਹਾਡੇ ਕੋਲ ਫੋਨ ਆਇਆ ਤਾਂ ਮੈਨੂੰ ਦੱਸ ਦਿਓ ਆ ਕੇ ਵੀ ਆਇਆ ਸੀ ਫੋਨ।
ਕੋਈ ਨਾ ਕੋਈ ਨਾ, ਮੈਂ ਦੱਸ ਦੂੰਗਾ। ਚੱਲ ਠੀਕ ਹੈ, ਚੰਗਾ।
ਠੀਕ ਹੈ ਜੀ, ਚੰਗਾ ਜੀ। ਹੋਰ ਮੇਰੀ ਇੱਕ ਵਾਰੀ ਗੱਲ ਜੀ ਹੋ ਜੇ ਨਾ, ਮੇਰੀ ਸਾਰੀ ਟੈਨਸ਼ਨ ਜੀ ਮੁੱਕ ਜੇ। ਚੱਲ ਜੇ ਹੁਣ ਕਿਰਨਾ ਭੈਣ ਆ ਜੇ, ਮੈਂ ਵੀ ਘਰ ਦਾ ਕੰਮ ਕਰਦੀ ਹੋ ਜਾ, ਐ ਵਿਹਲੀ ਬੈਠੀ ਦਾ ਤਾਂ ਮੇਰਾ ਵੀ ਜੀਅ ਨਹੀਂ ਲੱਗਦਾ।
ਲੈ ਭਾਬੀ ਵੀ ਤੁਰੀ ਆਉਂਦੀ ਹੈ, ਹੁਣ ਇਹਦੇ ਨਾਲ ਵੀ ਗੱਲ ਕਰ ਲੈਣਾ। ਭਾਬੀ
ਕੀ ਹੋ ਗਿਆ?
ਹੋਣਾ ਤਾਂ ਕੀ ਹੈ, ਮੇਰੀ ਗੱਲ ਨਾ ਕੰਨ ਖੋਲ ਕੇ ਸੁਣ ਲਾ।
ਹਾਂ ਦੱਸ।
ਮੀਤ ਮਾਂ ਬਾਰੇ ਪੁੱਛਦੀ ਸੀਗੀ।
ਅੱਛਾ।
ਵੀ ਨਾ ਤਾਂ ਉਹ ਵਿਆਹ ਤੇ ਆਈ ਹੈ ਤੇ ਹੁਣ ਵਿਆਹ ਹੋਏ ਨੂੰ ਵੀ 4 ਦਿਨ ਹੋ ਗਏ, 2 ਦਿਨ ਹੋ ਗਏ ਆ, ਵੀ ਹੁਣ ਮੈਂ ਕੀ ਕਰੂੰਗੀ, ਉਹ ਆਉਂਦੀ ਕਿਉਂ ਨਹੀਂ, ਵੀ ਕਿਤੇ ਮੇਰੇ ਨਾਲ ਗੁੱਸੇ ਤਾਂ ਨਹੀਂ ਹੈਗੀ।
ਹੂੰ।
ਮੈਂ ਉਹਨੂੰ ਇਸ ਟਾਈਮ ਇਹ ਕਹਿਤਾ ਵੀ ਮਾਂ ਨਾ ਬਿਮਾਰ ਹੋ ਗਈ ਸੀ ਉੱਥੇ, ਵੀ ਕੁੜੀ ਦਾ ਫੋਨ ਆ ਗਿਆ ਸੀ, ਵੀ ਤਾਂ ਨਹੀਂ ਆਈ ਹੈਗੀ। ਮੇਰੀ ਗੱਲ ਸੁਣ, ਇਹੀ ਗੱਲ ਜੇ ਤੈਨੂੰ ਮੀਤ ਨੇ ਪੁੱਛੀ ਤਾਂ ਤੂੰ ਇਹੀ ਗੱਲ ਕਹਿਣੀ ਹੈ ਵੀ ਉਹ ਬਿਮਾਰ ਹੋ ਗਈ ਸੀਗੀ। ਬਾਕੀ ਮੈਂ ਦੇਖਦਾ ਵੀ ਉਹਨੂੰ ਜਾਂ ਤਾਂ ਮੈਂ ਕਿਸੇ ਦਿਨ ਟਾਈਮ ਕੱਢ ਕੇ ਆਪ ਜਾਣਾ ਲੈਣ, ਵੀ ਮਾਂ ਨੂੰ ਤਾਂ ਲੈ ਕੇ ਆਉਣਾ ਹੀ ਪਊਗਾ। ਹੁਣ ਮੈਂ ਝੂਠ ਕਿੰਨਾ ਕੁ ਚਿਰ ਮਾਰੀ ਜਾਊਂਗਾ ਮੀਤ ਕੋਲ।
ਮੇਰੀ ਗੱਲ ਸੁਣ ਬੰਟੂ, ਭਾਈ ਤਾਈ ਨੂੰ ਤਾਂ ਤੈਨੂੰ ਲੈ ਕੇ ਆਉਣਾ ਪਊਗਾ। ਅੱਜ ਤਾਂ ਚੱਲ ਮੈਂ ਇਹਨੂੰ ਕਹਿ ਦੂੰਗੀ, ਮਾਰ ਦੂੰਗੀ ਤੇਰੇ ਕਹੇ ਤੋਂ ਗੱਪ ਹੈ, ਤੇ 4 ਦਿਨਾਂ ਨੂੰ ਜੇ ਨਾ ਆਈ ਤਾਈ ਤਾਂ ਪਤਾ ਲੱਗ ਹੀ ਸਕਦਾਗਾ। ਤੂੰ ਮੇਰੀ ਗੱਲ ਸੁਣ ਲਾ, ਤੂੰ ਚੁੱਪ ਕਰਕੇ ਆਪ ਤੁਰਿਆ ਜਾ ਤੇ ਤਾਈ ਨੂੰ ਲੈ ਕੇ ਆ।
ਹਾਂ, ਉਹ ਆਪ ਫਿਰ ਇੱਕ ਦਿਨ ਤਾਂ ਇੱਥੋਂ ਜਾਣ 'ਚ ਹੀ ਲੱਗ ਜੂਗਾ, ਰਾਤ ਰਹਿਣਾ ਪਊ, ਫਿਰ ਔਖਾ। ਮੈਂ ਤਾਂ ਇਹ ਸੋਚੀ ਬੈਠਾ ਵੀ ਜਿੱਦੇ ਉਹਦਾ ਭਰਾ ਇਹਨੂੰ ਲੈ ਗਿਆ ਆ ਕੇ ਹਨਾ, ਉਦੋਂ ਬਾਅਦ ਵਗ ਜੂੰਗਾ।
ਨਾ ਇੰਨੇ ਦਿਨ ਹੁਣ ਤੂੰ ਗੱਪ ਹੀ ਮਾਰੀ ਜਾਏਗਾ?
ਉਹ ਫਿਰ ਕੋਈ ਹੱਲ ਤਾਂ ਕਰਨਾ ਹੀ ਪਊਗਾ। ਨਾਲੇ ਮੈਂ ਤੈਨੂੰ ਐਂ ਕਹਿੰਦਾ ਸੀ ਭਾਬੀ, ਜਿੰਨੇ ਦਿਨ ਮਾਂ ਨਹੀਂ ਆਉਂਦੀ ਹੈਗੀ, ਤੂੰ ਕੁਛ ਵੀ ਕਰ, ਤੈਨੂੰ ਇੱਥੇ ਰਹਿਣਾ ਪਊਗਾ।
ਲੈ ਤੂੰ ਕਮਾਲ ਕਰਦਾ, ਮੈਂ ਆਪਦਾ ਘਰ ਵੀ ਦੇਖਣਾ, ਮੈਨੂੰ ਵੀ 100 ਕੰਮ ਧੰਦੇ ਆ।
ਓਹੋ ਦੇਖ, ਥੋੜੇ ਦਿਨਾਂ ਦੀ ਗੱਲ ਹੈ, ਔਖਾ ਹੋਣਾ ਪਊਗਾ। ਦੇਖ, ਜਦ 10-11 ਵਜੇ ਤੱਕ ਤੂੰ ਘਰ ਦੇ ਕੰਮ ਨਿਬੇੜ ਲਿਆ ਕਰੀ, ਇੰਨੇ ਨੂੰ ਮੈਂ ਇੱਧਰ ਨਾਲ ਹੋ ਜਾਇਆ ਕਰੂੰਗਾ, ਉਦੋਂ ਬਾਅਦ ਜਦੋਂ ਮੈਂ ਕੰਮ ਜਾਇਆ ਕਰੂੰਗਾ ਤੂੰ ਆ ਜਾਇਆ ਕਰੇਂਗੀ। ਕੀ ਪਤਾ ਇੱਕ ਦੋ ਦਿਨਾਂ 'ਚ ਹੀ ਮਾਂ ਆ ਜੇ, ਇੰਨਾ ਤੂੰ ਵੀ ਨਾ ਘਬਰਾ। ਨਾਲੇ ਹੌਲੀ ਬੋਲ, ਉਹ ਸੁਣ ਨਾ ਲਵੇ। ਤੇ ਹੁਣ ਉਹ ਅੰਦਰ ਹੀ ਬੈਠੀ ਹੈ, ਤੂੰ ਉਹਦੇ ਨਾਲ ਜਾ ਕੇ ਗੱਲਬਾਤ ਕਰ ਲੈ, ਨਾਲੇ ਉਹਨੂੰ ਰਸੋਈ ਦੇ ਸਾਰੇ ਕੰਮ ਧੰਦੇ ਸਮਝਾ ਦੇ।
ਵੀ ਰਸੋਈ ਦੇ ਤਾਂ ਸਾਰੇ ਮੈਂ ਸਮਝਾ ਦੂੰਗੀ, ਮੈਨੂੰ ਤਾਂ ਹਾਂ ਤੂੰ ਬਿਪਤਾ ਜੀ ਖੜੀ ਕਰਤੀ। ਮੈਂ ਹੁਣ ਲੈ ਕਿੱਥੋਂ ਘੰਟਾ ਘੜੀ ਤਾਂ ਆ ਜਾ ਕਰੂੰਗੀ, ਵੀ ਸਾਰਾ ਸਾਰਾ ਦਿਨ ਤਾਂ ਮੈਂ ਵੀ ਨਹੀਂ ਆ ਸਕਦੀ ਬੰਟੂ ਲੈ।
ਮੈਂ ਬਾਈ ਨਾਲ ਆਪੇ ਹੀ ਗੱਲ ਕਰ ਲੂੰਗਾ, ਤੂੰ ਕਿਉਂ ਘਬਰਾਉਣੀ ਹੈ ਭਾਬੀ? ਆ ਇੱਕ ਦੋ ਦਿਨਾਂ ਦੀ ਗੱਲ ਆ, ਦੱਸ ਔਖਾ ਵੇਲਾ ਇਹੀ ਹੁੰਦਾ, ਆਪਦਾ ਆਪਦੇ ਤੇ ਕੰਮ ਆਉਂਦਾ ਹੁੰਦਾ। ਮੇਰਾ ਟਾਈਮ ਟਪਾ ਦੋ, ਇੰਨੇ ਨੂੰ ਕੋਈ ਨਾ ਕੋਈ ਹੱਲ ਹੋ ਜਾਊਗਾ, ਠੀਕ ਹੈ? ਤੇ ਤੂੰ ਹੁਣ ਜਾ ਕੇ ਤੂੰ ਮੀਤ ਕੋਲ ਬੈਠ, ਨਾਲੇ ਉਹਨਾਂ ਨਾਲ ਗੱਲਾਂ ਬਾਤਾਂ ਕਰ ਲੈ, ਨਾਲੇ ਉਹਨੂੰ ਕੰਮ ਧੰਦਾ ਸਮਝਾ ਦੇ।
ਮੇਰੀ ਗੱਲ ਸੁਣ ਲਾ, 4 ਦਿਨ ਤਾਂ ਤੇਰੇ ਔਖੇ ਸੌਖੇ ਮੈਂ ਟਪਾ ਦਿੰਨੀ ਆ। ਨਾ ਭਰਾਵਾ ਤੂੰ ਛੇਤੀ ਲੈ ਕੇ ਆ, ਮੈਥੋਂ ਨਹੀਂ ਬਾਹਲੇ ਦਿਨ ਗੱਪ ਵੱਜਦੇ ਹੈਗੇ ਗੇ।
ਉਹ ਮੈਂ ਆਪ ਹੀ ਸਾਰੇ ਹੱਲ ਕਰ ਲੂੰਗਾ, ਬਸ ਤੂੰ ਜਿਹੜਾ ਤੈਨੂੰ ਮੈਂ ਕੰਮ ਕਿਹਾ ਨਾ, ਤੂੰ ਉਹ ਸਮਝਾ ਦੇ। ਚੰਗਾ, ਜਾ ਤੂੰ ਵਗ ਜਾ।
ਚੱਲ ਠੀਕ ਆ, ਚੰਗਾ। ਮੀਤ ਨਿਬੇੜ ਲੈ ਕੰਮ, ਬਹਿ ਜਾ ਨੀ।
ਕੰਮ ਤਾਂ ਭੈਣੇ ਮੈਂ ਕਿਹੜੇ ਨਿਬੇੜਨੇ ਸੀਗੇ, ਬਸ ਮਾੜਾ ਮੋਟਾ ਜਿੰਨਾ ਕੁ ਮੈਥੋਂ ਹੋਇਆ ਹਨਾ ਉਹ ਮੈਂ ਕਰ ਲਿਆ।
ਹੂੰ ਹਾਂ ਚੱਲ ਕੋਈ ਨਾ, ਹੌਲੀ ਹੌਲੀ ਕਰਨ ਸਿੱਖ ਜਾਏਂਗੀ।
ਤੇ ਉਹ ਤਾਂ ਠੀਕ ਹੈ, ਹੋਰ ਤੁਸੀਂ ਠੀਕ ਹੋ? ਵਧੀਆ।
ਹਾਂ ਮੈਂ ਤਾਂ ਠੀਕ ਆ, ਵਧੀਆ। ਤੂੰ ਦੱਸ।
ਅੱਛਾ, ਤੇ ਘਰੇ ਪਰਿਵਾਰ ਸਾਰਾ?
ਪਰਿਵਾਰ ਵੀ ਸਾਰਾ ਠੀਕ ਆ। ਤੂੰ ਦੱਸ, ਤੇਰਾ ਜੀ ਲੱਗ ਗਿਆ?
ਜੀ ਤਾਂ ਭੈਣੇ ਇਕੱਲੀ ਦਾ ਤਾਂ ਕੀ ਲੱਗਣਾ, ਬਾਕੀ ਆਏ ਆ ਜਦੋਂ ਆਪਦਾ ਘਰ ਆ ਜੀ ਤਾਂ ਲਾਉਣਾ ਹੀ ਪੈਣਾ ਹਨਾ।
ਹਾਂ ਐ ਤਾਂ ਹੈਗਾ ਗਾ,
ਹਾਂ, ਕਿਉਂਕਿ ਧੀਆਂ ਤਾਂ ਸਦਾ ਹੀ ਪਰਾਈਆਂ ਹੁੰਦੀਆਂ, ਜਦੋਂ ਪੇਕਿਆਂ ਦੇ ਘਰੋਂ ਆ ਗਈਆਂ ਸਹੁਰਿਆਂ ਨੂੰ ਹੀ ਆਪਦਾ ਬਣਾਉਣਾ ਪੈਂਦਾ।
ਸਹੀ ਗੱਲ ਆ। ਦੇਖ ਲਾ ਮੈਂ ਵੀ ਤੈਨੂੰ ਪਤਾ ਹੀ ਹੈਗਾ, ਹੁਣ ਮੈਂ ਵੀ ਇਕੱਲੀ ਕਹਿ ਰਹੀ ਹੈਗੀ, ਸਾਰਾ ਕੁਝ ਦੇਖਣਾ ਪੈਂਦਾ ਮੈਨੂੰ, ਆਂਢ ਗੁਆਂਢ ਵੀ ਦੇਖਣਾ ਪੈਂਦਾ ਗਾ, ਕੰਮ ਧੰਦੇ ਵੀ ਕਰਨੇ ਪੈਂਦੇ ਹੈਗੇ। ਇੱਕ ਬੰਟੂ ਮੈਨੂੰ ਤਾਂ ਬੰਟੂ ਨਹੀਂ ਟਿਕਣ ਦਿੰਦਾ, ਸੱਚੀ ਗੱਲ ਹੈਗੀ।
ਚੱਲ ਕੋਈ ਨਹੀਂ ਕਿਰਨਾ ਭੈਣੇ, ਦੇਖ ਆਪਾਂ ਕਿਹੜਾ ਅੱਜ ਦੀਆਂ ਜਾਣਦੀਆਂ, ਕੁਮਾਰੀਆਂ ਹੁੰਦੀਆਂ ਵੀ ਆਪਾਂ ਸਹੇਲੀਆਂ ਸੀ। ਬਸ ਆ 2-4 ਦਿਨਾਂ ਫਿਰ ਮੇਰੀ ਮੰਮੀ ਆ ਜੂਗੀ ਤੇ ਤੂੰ ਮੈਨੂੰ ਮਾੜਾ ਮੋਟਾ ਨਾ ਰਸੋਈ ਦਾ ਸਮਝਾ ਦੇ ਇੱਕ ਤਾਂ, ਤੇ ਬਾਕੀ ਕੰਮ ਤਾਂ ਮੈਂ ਕਰ ਹੀ ਲਿਆ ਕਰੂੰ। ਹੁਣ ਕੰਮ ਤਾਂ ਇਹ ਹੈ ਨਹੀਂ ਵੀ ਮੈਨੂੰ ਕੋਈ ਆਉਂਦਾ ਨਹੀਂ ਹਨਾ।
ਹਾਂ।
ਉੱਥੇ ਵੀ ਤੇਰੇ ਸਾਹਮਣੇ ਮੈਂ ਤਾਂ ਸਾਰਾ ਹੀ ਕਰਦੀ ਸੀਗੀ ਤੇ ਇੱਥੇ ਵੀ ਕਰ ਲੂੰਗੀ, ਐਡੀ ਨਹੀਂ ਗੱਲ ਹੈਗੀ ਕੰਮ ਕੁੰਮ ਦੀ ਤਾਂ ਮੈਨੂੰ।
ਕਰਦੀ ਸੀ।
ਬਸ ਆਇਆ ਚੱਲ ਹਜੇ ਨਾ ਕੱਲੀ ਨੂੰ ਐ ਸੁੰਨਾ ਸੁੰਨਾ ਜਿਹਾ ਲੱਗਦਾ, ਓਪਰਾ ਜਿਹਾ ਲੱਗਦਾ, ਵੀ ਤੂੰ ਦਿਨੇ ਆ ਜਾ ਕਰ ਮੇਰੇ ਕੋਲ, ਇੰਨੇ ਨਾਲ ਮੇਰਾ ਟਾਈਮ ਜਿਹਾ ਟੱਪ ਜੂਗਾ। ਹੋਰ ਤਾਂ ਕੀ ਹੈ।
ਨਾ ਨਾ ਕੋਈ ਨਾ, ਤੂੰ ਫਿਕਰ ਨਾ ਕਰ, ਐਂ ਤਾਂ ਮੈਂ ਬਸ ਮੈਂ ਤਾਂ ਟਾਈਮ ਨਹੀਂ ਕੰਮ ਨੂੰ ਜਾਨ ਵੇੜ ਲੈਣੀ ਆ, ਆ ਜਾ ਕਰੂੰਗੀ ਮੈਂ ਤੇਰੇ ਕੋਲ ਦੁਪਹਿਰਾ ਦੁਪਹਿਰਾ ਕੱਢ ਕਢਾ ਜਾ ਕਰੂੰਗੀ।
ਹਾਂ, ਭਾਵੇਂ ਮੇਰੇ ਨਾਲ ਤਾਂ ਡੱਕਾ ਨਾ ਤੜਾਈ, ਕੰਮ ਤਾਂ ਮੈਂ ਆਪੇ ਬਥੇਰਾ ਕਰ ਲਿਆ ਕਰੂੰਗੀ, ਤੈਨੂੰ ਪਤਾ ਕੰਮ ਨੂੰ ਤਾਂ ਮੈਂ ਨੇਰੀ ਆ, ਤੇ ਬਸ ਇਕੱਲਾ ਆ ਜਾ ਕਰ।
ਆਏ ਆਏ ਤਾਂ ਮੈਨੂੰ ਤੇਰਾ ਪਤਾ। ਨਾ ਨਾ ਕੋਈ ਨਾ, ਕੋਈ ਨਾ, ਇੱਕ ਦੋ ਦਿਨ ਤੱਕ ਆ ਜੂਗੀ ਤਾਈ, ਕਹਿੰਦਾ ਸੀਗਾ ਬੰਟੂ ਮੈਨੂੰ ਟੱਕਰਿਆ ਸੀ ਰਾਹ 'ਚ।
ਹੂੰ। ਹਾਂ ਹਾਂ, ਉਹ ਤਾਂ ਆ ਜਾਣਗੇ, ਉਹ ਨਾ ਢਿੱਲੇ ਹੋ ਗਏ ਸੀ।
ਹਾਂ ਹਾਂ ਹਾਂ।
ਹਾਂ, ਉਹਦਾ ਕਰਕੇ ਨਹੀਂ ਆਇਆ ਗਿਆ ਹੈਗਾ। ਤੇ ਭੈਣੇ ਆ ਜਾ, ਮੈਂ ਤੇਰੇ ਵਾਸਤੇ ਘੁੱਟ ਕੇ ਚਾਹ ਬਣਾ ਦਾਂ ਪਹਿਲਾਂ।
ਨਾ ਚਾਹ ਤਾਂ ਤੂੰ ਛੱਡ, ਮੇਰੇ ਨਾਲ 2 ਕੁ ਮਿੰਟ ਗੱਲਾਂ ਹੀ ਕਰ ਲਾ।
ਹਾਂ,
ਪਰ ਤਾਈ ਤਾਂ ਪਹਿਲਾਂ ਵੀ ਢਿੱਲੀ ਹੋ ਜਾਂਦੀ ਸੀਗੀ, ਪਹਿਲਾਂ ਵੀ ਮੈਨੂੰ ਬੋਲ ਮਾਰ ਕੇ ਲਿਆਂਦਾ ਸੀਗਾ ਵੀ ਆ ਜਾ ਮੇਰੀ ਮਾਂ ਢਿੱਲੀ ਹੋ ਗਈ, ਉਦੋਂ ਵੀ ਮੈਂ ਕੰਮ ਧੰਦਾ ਕਰਕੇ ਆਈ ਸੀ। ਹੁਣ ਚੱਲ ਹੁਣ ਤਾਂ ਤੂੰ ਆ ਗਈ, ਮੈਨੂੰ ਸੁੱਖ ਹੋ ਗਿਆ।
ਇਹ ਤਾਂ ਗੱਲ ਹੈਗੀ ਹੈ ਭੈਣੇ।
ਹੋਰ।
ਪਤਾ ਕੀ ਆ ਵੀ ਦੇਖੋ, ਮੇਰੇ ਮਾਂ ਤਾਂ ਹੈ ਨਹੀਂ ਹਨਾ, ਪਰ ਇਹ ਆ ਵੀ ਮੈਂ ਆਪਦੀ ਸੱਸ ਨੂੰ ਨਾ ਮਾਂ ਨਾਲੋਂ ਵੱਧ ਕੇ ਪਿਆਰ ਕਰੂੰਗੀ।
ਹੂੰ। ਚੱਲ ਜੇ ਤੂੰ ਹੁਣ ਉਹਨੂੰ ਮਾਂ ਨਾਲੋਂ ਵੱਧ ਕੇ ਪਿਆਰ ਕਰੇਂਗੀ ਤਾਂ ਫੇਰ ਹੀ ਤੂੰ ਸਾਰਾ ਕੁਝ ਪੁੰਨ ਉਹ ਕਰੇਂਗੀ। ਹੂੰ।
ਹਾਂ ਭੈਣੇ, ਇਹ ਤਾਂ ਹੈਗਾ।
ਬਾਕੀ ਸਿਰੇ ਮੈਂ ਤੈਨੂੰ ਗੱਲ ਦੱਸਦੀ ਆ, ਬੰਟੂ ਦਾ ਸੁਭਾਅ ਵੀ ਬਲਾ ਹੀ ਨਰਮ ਹੈਗਾ। ਹੂੰ।
ਨਰਮ ਤਾਂ ਭੈਣੇ ਮੈਨੂੰ ਪਤਾ ਸਾਰਾ ਕੁਛ ਹੈ, ਤੇ ਆਪਦੀ ਮਾਂ ਦੀ ਤਾਂ ਦੇਖਭਾਲ ਚੱਲ ਮੈਥੋਂ ਨਹੀਂ ਹੋਈ, ਉਦੋਂ ਮੈਂ ਛੋਟੀ ਸੀ ਜਦੋਂ ਮੁੱਕ ਗਈ ਸੀ ਹਨਾ, ਪਰ ਮੈਂ ਆਪਦੀ ਸੱਸ ਨੂੰ ਵਧੀਆ ਰੱਖਿਆ ਕਰੂੰਗੀ।
ਨਾ ਤੂੰ ਉਹ ਨਾ ਕਰ, ਆਏ ਚਿੱਤ ਜਾ ਨਾ ਉਹ ਕਰਿਆ ਕਰ ਭੈੜਾ ਤੂੰ।
ਚੱਲ ਕੋਈ ਨਹੀਂ ਭੈਣੇ, ਮਾਵਾਂ ਤਾਂ ਨਾ ਕਹਿੰਦੇ ਹੁੰਦੇ ਭੁੱਲੀਆਂ ਨਹੀਂ ਜਾਂਦੀਆਂ, ਯਾਦ ਆਉਂਦੀਆਂ ਹੀ ਰਹਿੰਦੀਆਂ।
ਤੂੰ ਚਿੱਤ ਜਾ ਭੈੜਾ ਨਾ ਕਰਿਆ ਕਰ, ਆਏਂ ਤੂੰ ਚੁੱਪ ਕਰ, ਆਏਂ ਨਾ ਕਰਿਆ ਕਰ। ਦੇਖ ਲੈ ਤੂੰ, ਮੈਂ ਤਾਂ ਹੁਣ ਆਈ ਸੀ ਬਿਨ ਝੱਟ ਤੇਰੇ ਨਾਲ ਗੱਲਾਂ ਕਰਨ, ਤੂੰ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਈ।
ਨਹੀਂ ਨਹੀਂ, ਉਹ ਤਾਂ ਠੀਕ ਹੈ ਭੈਣੇ, ਉਹ ਤਾਂ ਕੋਈ ਨਹੀਂ, ਬਸ ਐਂ ਵੀ ਇੱਕ ਨਾ ਓਪਰਾ ਜਿਹਾ ਲੱਗਦਾ, ਹਜੇ ਜੀ ਨਹੀਂ ਲੱਗਦਾ ਤਾਂ ਕਰਕੇ।
ਚੱਲ ਕੋਈ ਨਾ, ਮੈਂ ਆਇਆ ਕਰੂੰਗੀ ਤੇਰੇ ਕੋਲ ਦੁਪਹਿਰਾ ਕਢਾਉਣਾ, ਤੂੰ ਫਿਕਰ ਨਾ ਕਰਿਆ ਕਰ, ਚੰਗਾ?
ਠੀਕ ਹੈ ਭੈਣੇ, ਚੱਲ ਆ ਜਾ, ਆਪਾਂ ਉੱਧਰ ਕੰਮ ਕਰਦੇ ਹਾਂ।
ਚੱਲ ਚੱਲ ਤੂੰ ਚੱਲ ਫਿਰ ਆ ਜਾ, ਨਾਲੇ ਐਵੇਂ ਨਾ ਕਰੀ ਜਾਇਆ ਕਰ।
ਚੱਲ।
ਆ ਮੇਰੇ ਪਿਓ ਦੀ ਰੰਨ ਨੇ ਨਾ ਪਤਾ ਨਹੀਂ ਜੈ ਵੱਡੀ ਨੇ ਕਿਹੇ ਜੀ ਪੱਟੀ ਪੜਾਈ ਐ, ਮੇਰੇ ਪੁੱਤ ਨੂੰ ਮਗਰ ਲਾ ਲਿਆ। ਭੋਲਾ ਭਾਲਾ ਸੀ, ਮੇਰੇ ਤਾਂ ਨਾ ਆਗਿਆ 'ਚ ਚੱਲਦਾ ਸੀ, ਪਤਾ ਨਹੀਂ ਕਿਹੇ ਜੀ ਚੰਦਰੀ ਮਿਲੀ ਐ। ਗਵਾਂਢ ਵੀ ਨਾ ਚੱਜ ਦਾ ਹੋਵੇ, ਇਹੋ ਜਿਹਾ ਗਵਾਂਢ ਵੀ ਨਾ ਹੋਵੇ। ਜਾ ਕੇ ਲੈਨੀ ਆ ਖਬਰ, ਮਾਲਕਣਾ ਬਣ ਕੇ ਬੈਠ ਗਈਆਂ ਮੇਰੇ ਹੁੰਦੇ ਹੋਏ ਆਏ ਕਿਵੇਂ ਸੋਨੂੰ ਮੈਂ ਜਰ ਲਾਂ ਆਪਦੇ ਘਰੇ। ਮੇਰੇ ਪੁੱਤ ਨੂੰ ਤਾਂ ਨਾ, ਭੋਲੇ ਨੂੰ ਨਾ ਕਾਸੀ ਗੱਲ ਦਾ ਹੀ ਨਹੀਂ ਪਤਾ। ਕੋਈ ਨਾ, ਆ ਗਈ ਮੈਂ ਹੁਣ, ਦਮ ਨਹੀਂ ਮੈਂ ਸੋਨੂੰ ਲੈਣ ਦਿੰਦੀ। ਬੈਤ ਲੋ ਤੀਵੀਂ, ਖੜ ਜਾਓ ਕਿਰਾ।
ਆਈ ਬਾਜੀ ਆ ਗਈ ਕੁੜੇ। ਤਕੜੀਆਂ ਤਾਈ।
ਨੀ ਪਰਾਂ ਹਟ।
ਕੀ ਹੋ ਗਿਆ ਤਾਈ, ਚੜੀ ਚੜਾਈ ਆਉਣੀ ਆ?
ਨੀ ਹੋਰ ਚੜਾ ਨਾ, ਤੂੰ ਤਾਂ ਜਮਾਂ ਹੀ ਘਰ ਤੇ ਆ ਕੇ ਬੈਠ ਗਈ।
ਕਿਉਂ, ਮੈਂ ਕੀ ਘਰ ਤੇ ਆ ਕੇ ਬਹਿ ਗਈ? ਤੂੰ ਹੱਦ ਕਰਦੀ ਆ ਤਾਈ।
ਨੀ ਹਜੇ ਤਾਈ ਨੂੰ ਕਹਿੰਦੀ ਆ ਵੀ ਤੂੰ ਹੱਦ ਕਰਦੀ ਆ, ਤੂੰ ਤਾਂ ਜਮਾਂ ਹੀ ਸਿਖਰਾਂ ਪਾਰ ਕਰ ਗਈ।
ਨਾ ਮੈਂ ਸਿਖਰਾ ਪਾਰ ਨੂੰ ਕੀ ਕਰਦਾ ਤਾਈ, ਤੂੰ ਜਮੇ ਹੀ ਹੱਦ ਹੀ ਕਰੀ ਤੁਰੀ ਜਾਨੀ ਹੈਗੀ।
ਨੀ ਤੇਰੇ ਆਪਦੇ ਘਰੇ ਰੋਟੀ ਟੁੱਕ ਪੱਕਦਾ ਨੀ ਜਿਹੜਾ ਤੂੰ ਇੱਥੇ ਆ ਕੇ ਸਾਡੇ ਚੌਂਤਰੇ ਤੇ ਖੜੀ ਆ?
ਲੈ ਕਰ ਲੋ ਭਲਾ, ਨਾਲ ਤਾਂ ਤੁਹਾਡਾ ਗੋਲਾ ਧੰਦਾ ਕਰਾਂ, ਉੱਤੋਂ ਪਾਤੀ ਛਾਂਪ ਮੇਰੇ।
ਨਾ ਗੋਲਾ ਧੰਦਾ ਨਾ ਕਰ, ਤੈਨੂੰ ਕਿਹੜੇ ਕੰਜਰ ਨੇ ਆਖਿਆ?
ਤੇਰੇ ਪੁੱਤ ਨੇ, ਬੰਟੂ ਕੰਜਰ ਨੇ ਆਖਿਆ ਮੈਨੂੰ।
ਤੇ ਫਿਰ ਤੇਰਾ ਆਪਦਾ ਬੰਦਾ ਜਿਉਂਦਾ ਜਾਗਦਾ ਹੈਗਾ, ਮੇਰੇ ਪੁੱਤ ਦੇ ਮਗਰ ਕਿਉਂ ਲੱਗਦੀ ਐ?
ਲੈ ਮਗਰ ਲੱਗਣ ਨੂੰ ਤਾਂ ਇੱਕ ਤਾਂ ਤੇਰੇ ਮੁੰਡੇ ਦਾ ਰਿਸ਼ਤਾ ਪੂਰ ਚੜਾਇਆ, ਉੱਤੋਂ ਤੂੰ ਮੈਨੂੰ ਹਾਂ ਸ਼ਾਂਪਾ ਪਾਉਣੀ ਹੈਗੀ।
ਵੀ ਮੇਰੇ ਹੁੰਦੇ ਹੁੰਦੇ ਤੂੰ ਪੂਰ ਕਿਵੇਂ ਚੜਾਉਣ ਵਾਲੀ ਐ? ਮੈਂ ਜਿਉਂਦੀ ਬੈਠੀ ਆ ਉਹਦੀ ਮਾਂ।
ਤੇ ਫਿਰ ਉਹ ਤਾਂ ਆਈ ਨਾ, ਜਦੋਂ ਉਹ ਕਰਨਾ ਸੀਗਾ ਡੋਲਾ ਉਹ ਤਾਂ ਜਾ ਕੇ ਬਹਿ ਗਈ। ਹੁਣ ਤੈਨੂੰ ਪੁੱਤ ਯਾਦ ਆ ਗਿਆ, ਹੁਣ ਤੈਨੂੰ ਵਿਆਹ ਯਾਦ ਆ ਗਿਆ।
ਨੀ ਤੂੰ ਮਾਂ ਦੀ ਥਾਂ ਲੈ ਲੇਂਗੀ?
ਮੈਂ ਤਾਂ ਜਮਾ ਮਾਂ ਦੀ ਥਾਂ ਨਹੀਂ ਲੈਂਦੀ ਹੈਗੀ ਗੀ। ਜਿੰਨਾ ਕੁ ਥਾਂ ਲੈਤਾ ਸੀ ਉਹਨਾਂ ਕਪੂਰ ਚੜਾ ਕੇ ਦਿਖਾਤਾ ਮੈਂ ਤਾਂ।
ਨੀ ਕਰਦੀ ਵੇਖ ਫਿਰਦੀ ਆ ਭੜੋਲਾ ਜਾ।
ਲੈ ਤਾਈ ਮੇਰੀ ਗੱਲ ਸੁਣ ਲੈ, ਹੁਣ ਤੂੰ ਬਾਲਾ ਬੋਲੀ ਜਾਨੀ ਆ।
ਨੀ ਤਾਈ ਨੂੰ ਸਿਖਾਉਣੀ ਆ, ਕੱਲ ਦੀ ਭੂਤਨੀ ਸਿਵਿਆਂ ਚ ਅੱਧ, ਤਾਈ ਦੇ ਚਿੱਟੇ ਐਵੇਂ ਨਹੀਂ ਆਏ। ਮੜਿਖਦੀ ਆ ਮੇਰੇ ਨਾਲ। ਨਾਲੇ ਤੇਰਾ ਬੰਦਾ ਕਿਸੇ ਕੰਮ ਦਾ ਨਹੀਂ, ਲਾਇਕ ਦਾ ਨਹੀਂ, ਮੇਰੇ ਪੁੱਤ ਦੇ ਆ ਕੇ ਘਰੇ ਤੂੰ ਘਰ ਖਰਾਬ ਕਰਦੀ ਐ।
ਮੇਰੀ ਨਾ ਤਾਈ ਤੇਰਾ ਬੰਦਾ ਕੀ ਲਾਈ ਆ, ਸੋਨੇ ਵਰਗਾ ਗਾ ਮੇਰਾ ਬੰਦਾ, ਬਥੇਰੀ ਕਮਾਈ ਕਰਦਾਗਾ। ਆਹੋ ਇੱਜ਼ਤ ਘਰਾਣੇ ਦੀ ਕੁੜੀ ਆਂਗੀ ਮੈਂ।
ਨੀ ਜੇ ਤੂੰ ਇੱਜ਼ਤ ਘਰਾਣੇ ਦੀ ਹੁੰਦੀ ਨਾ, ਮੇਰਾ ਠੁਕਰਾਇਆ ਹੋਇਆ ਰਿਸ਼ਤਾ ਨਾ ਕਰਾਉਂਦੀ ਮੇਰੇ ਪੁੱਤ ਨੂੰ। ਮੈਂ ਤਾਂ ਜਵਾਬ ਦਿੱਤਾ ਸੀ।
ਮੇਰੀ ਗੱਲ ਸੁਣ ਲੈ ਤਾਈ, ਜਵਾਬ ਤੂੰ ਦਿੱਤਾ ਸੀ, ਤੇਰੇ ਪੁੱਤ ਨੇ ਨੀ ਦਿੱਤਾ ਸੀ। ਮੀਤ ਮੀਤ ਕਰਦਾ ਮੇਰੇ ਅੱਗੇ ਪਿੱਛੇ ਘੁੰਮਦਾ ਫਿਰਦਾ ਰਹਿੰਦਾ ਸੀਗਾ, ਨਾਲੇ ਤੂੰ ਗੱਲਾਂ ਕਰਦੀ ਹੈਗੀ ਹੁਣ।
ਨੀ ਕੀ ਪਤਾ ਤੂੰ ਕੀ ਸੰਘਾਇਆ, ਤੈਨੂੰ ਤਾਂ ਐ ਗਾਉਂ ਸੀ ਵੀ ਮੇਰੇ ਪਿੰਡ ਦੀਆਂ ਦੋ ਇੱਕੋ ਜਿਹੀਆਂ ਹੋ ਜਾਊਗੀਆਂ ਕੰਜਰੀਆਂ ਕਿਸੇ ਥਾਂ ਦੀਆਂ।
ਮੇਰੀ ਗੱਲ ਸੁਣ ਲੈ ਤਾਈ, ਬਾਹਲਾ ਨਾ ਮੈਨੂੰ ਵੱਧ ਘੱਟ ਬੋਲਣ ਵਾਲੇ। ਤੇਰਾ ਮੁੰਡਾ ਮੇਰੇ ਕੋਲੇ ਆਇਆ ਸੀ ਵੀ ਭਾਬੀ ਮੇਰਾ ਰਿਸ਼ਤਾ ਕਰਾ ਦੇ, ਭਾਬੀ ਮੇਰਾ ਰਿਸ਼ਤਾ ਕਰਾ ਦੇ। ਮੈਂ ਕੋਈ ਮਿੰਨਤਾਂ ਨਹੀਂ ਸੀ ਕਰਦੀ ਮੇਰੀ ਭੈਣ ਦੇ ਰਿਸ਼ਤੇ ਵਾਸਤੇ।
ਨੀ ਜੇ ਤੂੰ ਰਿਸ਼ਤਾ ਕਰਾਤਾ ਨਾ, ਮੈਂ ਤੜਾਉਣ ਵੀ ਜਾਂਦੀ ਆ। ਦਫਾ ਹੋ ਜਾ, ਨਾਲੇ ਮੇਰੇ ਘਰੋਂ ਏਦੂ ਮੁੜ ਕੇ ਨਾ ਮੇਰੇ ਘਰੇ ਨਹੀਂ ਦਿਸਣੀ ਚਾਹੀਦੀ।
ਤੂੰ ਤੜਾਉਣ ਕਿਵੇਂ, ਤੂੰ ਆਏ ਕਿਵੇਂ ਤੜਾਏਂਗੀ ਤਾਈ? ਤੂੰ ਹੱਦ ਕਰਦੀ ਐ ਜਮੀ, ਮੇਰੇ ਹੁੰਦੇ ਤੇ ਰਿਸ਼ਤਾ ਰੁਸ਼ਤਾ ਨਹੀਂ ਤੂੰ ਤੜਾ ਸਕਦੀਗੀ।
ਨੀ ਮੈਂ ਸਾਰਾ ਕੁਝ ਕਰ ਸਕਦੀ ਆ, ਜਦੋਂ ਮੇਰੇ ਪੁੱਤ ਨੂੰ ਉਹ ਮਾਰਨ ਪੈ ਗਏ, ਹੁਣ ਉਹਨਾਂ ਦੇ ਘਰ ਦੀ ਧੀ ਵਿਆਹ ਕੇ ਅਸੀਂ ਕਿਹੜਾ ਤਰ ਜਾਂਗੇ?
ਮੇਰੀ ਗੱਲ ਸੁਣ ਲੈ ਤਾਈ, ਕੁੜੀ ਤਾਂ ਬਥੇਰੀ ਚੰਗੀ ਹੈਗੀ, ਜੇ ਤੇਰੇ ਹਾਲ ਲੱਛਣ ਰਹੇ ਤਾਂ ਅਗਲੀ ਤੇਰੇ ਵਰਗੀ ਬਣ ਜੂਗੀ।
ਜਦੋਂ ਮਾੜੇ ਟੱਬਰ ਚੋਂ ਆਈ ਆ, ਫਿਰ ਚੰਗੀ ਕਿਵੇਂ ਹੋਈ?
ਨਾ ਤਾਈ ਹਾਂ ਗੱਲਾਂ ਨਾ ਕਰਿਆ ਕਰ ਤੂੰ ਬਾਹਰ ਨਾ, ਇਹ ਗੱਲਾਂ ਤੂੰ ਮੇਰੇ ਤੇ ਚੱਲ ਚੱਲ ਜਾਣਗੀਆਂ, ਹੁਣ ਉਹਦੇ ਨਾਲ ਚੱਲ ਚੱਲ ਚਲਾਈ ਤੂੰ।
ਨੀ ਬਾਹਲਾ ਚੱਲ ਚੱਲ ਕੀ ਕਰਦੀ ਐ ਤੂੰ, ਦਫਾ ਹੋ ਸਾਡੇ ਘਰੋਂ ਤੂੰ।
ਮੇਰੀ ਗੱਲ ਸੁਣ ਲੈ ਤਾਈ, ਮੈਂ ਤਾਂ ਕਦੇ ਕਿਸੇ ਨਾਲ ਲੜੀ ਬੋਲੀ ਨਹੀਂ ਹੈਗੀ, ਮੈਥੋਂ ਨਹੀਂ ਤੇਰੇ ਨਾਲ ਵੱਧ ਘੱਟ ਬੋਲਿਆ ਜਾਂਦਾਗਾ। ਤੇ ਮੇਰੀ ਗੱਲ ਸੁਣ ਲੈ, ਨਾਲੇ ਆਉਂਗੀ ਤਾਂ ਇੱਥੇ ਮੈਂ ਆਈ, ਇੱਥੇ ਮੇਰੀ ਭੈਣ ਵਿਆਹੀ ਆ, ਝੋਲੀ ਪਾ ਕੇ ਲਿਆਈ ਆ ਉਹਨੂੰ ਮੈਂ।
ਨੀ ਇਹੋ ਜਿਹੀਆਂ ਨਾ ਮੈਂ 20 ਲਤੜੀਆਂ ਵੀ ਜਿਹੇ ਜੀ ਤੂੰ ਆਪਦੀ ਭੈਣ ਸਮਝਦੀ ਆ, ਕੋਈ ਨਾ ਉਹਦੇ ਨਾਲ ਤਾਂ ਮੈਂ ਨਿਬੜ ਲੂ। ਕਿੱਥੇ ਆ, ਇੱਥੇ ਆ ਕਿ ਲੈ ਗਏ ਉਹਦੇ ਪੇਕੇ?
ਇੱਥੇ ਹੀ ਹੈਗੀ ਨਾ।
ਕੋਈ ਨਾ ਤੂੰ ਚੱਲ, ਮੈਂ ਕੋਈ ਨਾ ਨਵੇੜਦੀ ਆ ਉਹਦੇ ਨਾਲ ਵੀ।
ਕੋਈ ਨਹੀਂ ਤਾਈ, ਕਰ ਲਈ ਗੱਲ ਉਹਦੇ ਨਾਲ ਤਾਂ, ਪਰ ਮੇਰੀ ਗੱਲ ਸੁਣ ਲੈ, ਵੱਧ ਘੱਟ ਨਾ ਬੋਲ ਬੈਠੀ।
ਬੋਲੂ ਤਾਂ ਮੈਂ ਆਈ, ਤੂੰ ਮੇਰੀ ਜ਼ਬਾਨ ਤੇ ਨਾ ਜਿੰਦਾ ਨਹੀਂ ਲਾ ਸਕਦੀ। ਨਾਲੇ ਮੇਰੀ ਗੱਲ ਸੁਣ ਲੈ, ਤੂੰ ਸਿੱਧੀ ਹੋ ਕੇ ਆਪਦੇ ਘਰੇ ਜਾਨੀ ਆ ਕਿ ਤੇਰੇ ਬੰਦੇ ਨੂੰ ਇੱਥੇ ਬੁਲਾ ਕੇ ਤੇਰੀ ਛਿੱਜੀ ਪਤਲੀ ਕਰਾਂ?
ਅੱਜ ਤਾਂ ਮੈਂ ਜਾਣੀ ਹੈਗੀ, ਪਰ ਮੇਰਾ ਆਉਣਾ ਜਾਂਦਾ ਨਹੀਂ, ਜਾਣਾ ਨਹੀਂ ਤੂੰ ਬੰਦ ਕਰਾ ਸਕਦੀਗੀ।
ਉਹ ਫਿਰ ਮੇਰੇ ਤੋਂ ਬਿਨਾਂ ਹੀ ਸੀ ਇੱਥੇ ਤੇਰਾ ਆਉਣਾ ਜਾਣਾ ਆਉਂਦਾ, ਹੁਣ ਤਾਂ ਇੱਥੇ ਹੀ ਐ ਤੇ ਤਾਈ ਦੇ ਹੁੰਦੇ ਤੇ ਨਾਲੇ ਇੱਥੇ ਕੀੜੀ ਕੀ ਜਨੌਰ ਕੁਛ ਨਹੀਂ ਭੜਕਦਾ। ਚਲੋ ਦਬਾ ਜਾ।
ਤੇਰੇ ਨਾਲ ਕੌਣ ਨਿਪਟੇ।
ਕਿੱਥੋਂ ਭੜੋਲੇ ਜੇ ਨੇ ਦੁਖੀ ਕਰ ਮਾਰਿਆ। ਵੇਖਾਂ ਤਾਂ ਸਹੀ ਜਾ ਕੇ ਉਹ ਕੀ ਰੰਗ ਦਿਖਾਉਂਦੀ ਆ ਆਪਦੇ।
ਇੱਥੇ ਬੈਠਾ ਹੈ।
ਹੋਰ ਠੀਕ ਹੋ ਬੰਟੂ? ਤੇ ਤੂੰ ਕਿੱਧਰੋਂ ਆਇਆ ਇਸ ਟਾਈਮ ਤੇ?
ਉਹ ਬਸ। ਉਹ ਯਾਰ ਮੈਂ ਤਾਂ ਇੱਥੇ ਕੰਮ ਗਿਆ ਸੀਗਾ।
ਹਾਂ।
ਮੇਰੀ ਗੱਲ ਸੁਣ, ਮਾਂ ਨੇ ਨਾ ਉਹੀ ਗੱਲ ਕਰਤੀ, ਦੇਖ ਲੈ ਜਮਾਂ ਨਹੀਂ ਆਈ ਹੈਗੀ ਵਿਆਹ ਤੇ, ਹੁਣ ਤਾਂ ਫੋਨ ਵੀ ਨਹੀਂ ਚੱਕਦੇ ਹੈਗੇ। ਵੀ ਦੱਸ ਹੁਣ ਤਾਂ ਵਿਆਹ ਹੋ ਗਿਆ, ਹੁਣ ਤਾਂ ਘਰੇ ਆ ਜਾ।
ਨਹੀਂ, ਹੁਣ ਤੂੰ ਆਇਆ ਕਿੱਧਰੋਂ ਆ?
ਉਹ ਮੈਂ ਤਾਂ ਯਾਰ ਇੱਥੇ ਪਰਲੇ ਪਿੰਡ ਦਾ, ਦੂਜਾ ਨਾਲ ਦੇ ਪਿੰਡ ਨਹੀਂ ਆਪਣਾ ਚੇਰਿਆਂ ਵਾਲੀ, ਉੱਥੇ ਗਾਈ ਜੀ ਦੇਖਣ ਗਿਆ ਹੋਇਆ ਸੀਗਾ।
ਤੇ ਤੂੰ ਘਰੇ ਜਦੋਂ ਜਾ ਕੇ ਦੇਖ, ਤਾਈ ਦਾ ਤਾਂ ਮੈਨੂੰ ਫੋਨ ਆਇਆ ਸੀ।
ਹਾਂ।
ਤਾਈ ਦਾ ਕਦੋਂ ਦੀ ਆਈ ਬੈਠੀ ਆ। ਮੈਨੂੰ ਫੋਨ ਵੀ ਆਇਆ ਸੀ ਤੇ ਮੇਰੇ ਹਿਸਾਬ ਨਾਲ ਕੰਮ ਤਾਂ ਵਧੂਗਾ,
ਘਰੇ ਆ ਗਈ? ਅੱਛਾ, ਕਿਉਂ, ਕੀ ਕਹਿੰਦੀ ਸੀਗੀ?
ਕਿਉਂਕਿ ਤੂੰ ਉਹਦੀ ਮਰਜ਼ੀ ਦੇ ਖਿਲਾਫ ਵਿਆਹ ਕਰਾਇਆ, ਜਿਹੜਾ ਰੌਲਾ ਤਾਂ ਪੈਣਾ ਹੀ ਆ ਨਾ ਫਿਰ।
ਚੱਲ ਮੇਰੀ ਗੱਲ ਸੁਣ, ਉਹ ਤਾਂ ਜੇ ਤੇਰਾ ਟਾਈਮ ਲੱਗਿਆ ਤੂੰ ਵੀ ਆ ਜੀ, ਕੇਰਾ ਮੈਂ ਮਾਂ ਨੂੰ ਸਮਝਾ ਦਿੰਦਾ ਜਾ ਕੇ। ਹੁਣ ਬਾਕੀ ਕੇਰਾ ਤਾਂ ਭਾਈ ਭੜਕੂਗੀ ਜਦੋਂ ਹੁਣ ਉਹਦੀ ਮਰਜ਼ੀ ਦੇ ਬਿਨਾਂ ਵਿਆਹ ਹੋਇਆ।
ਇਹ ਤਾਂ ਫਿਰ ਤੂੰ ਕੰਡੇ ਵਿਜਲੇ, ਕੰਡੇ ਵਿਜਲੇ, ਕੰਡੇ।
ਉਹ ਚੱਲ ਕੋਈ ਨਾ ਬਈ ਕਾਲੇ, ਹੁਣ ਦੇਖ ਜੇ ਉੱਥੇ ਵੀ ਤਾਂ ਜ਼ਬਾਨ ਕੀਤੀ ਸੀਗੀ ਆਪਾਂ, ਉਹ ਵੀ ਨਹੀਂ ਪਿੱਛੇ ਹਟ ਸਕਦਾ ਸੀਗਾ ਮੈਂ। ਬਾਕੀ ਕੋਈ ਨਾ, ਮਾਂ ਦਾ ਸੁਭਾਅ ਦਾ ਮੈਨੂੰ ਪਤਾ, ਇੱਕ ਵਾਰੀ ਗੁੱਸੇ ਹੋਊਗੀ ਬਾਅਦ ਚ ਉਹੇ ਜਿਹੀ ਹੋ ਜਾਊਗੀ। ਮੇਰੀ ਗੱਲ ਸੁਣ, ਜੇ ਤੈਨੂੰ ਉਹਨੇ ਘਰੇ ਸੱਦਿਆ ਸੀ ਤੂੰ ਕੇਰਾ ਤਾਂ ਹਜੇ ਜਾਈ ਨਾ, ਕੇਰਾ ਮੈਂ ਜਾਣਾ ਘਰੇ ਤੇ ਤੈਨੂੰ ਮੈਂ ਸ਼ਾਮ ਨੂੰ ਫੋਨ ਕਰੂੰਗਾ, ਉਹਨਾਂ ਨੂੰ ਉਹਦਾ ਵੀ ਥੋੜਾ ਜਿਹਾ ਬੀਪੀ ਸਹੀ ਹੋ ਜਾਊਗਾ, ਉਦੋਂ ਆ ਕੇ ਉਹਨੂੰ ਪਿਆਰ ਨਾਲ ਸਮਝਾ ਦੀ, ਠੀਕ ਹੈ?
ਠੀਕ ਆ, ਠੀਕ ਆ। ਫੋਨ ਤਾਂ ਮੈਨੂੰ ਤਿੰਨ ਕਰਤੇ ਉਹਨੇ।
ਤੂੰ ਕੀ ਕਹਤਾ ਸੀ, ਆਉਣਾ?
ਮੈਂ ਉਹਨੂੰ ਕਹਿੰਦਾ ਵੀ ਮੈਂ ਕੇਰਾ ਤਾਂ ਹੁਣ ਬਾਹਰ ਚੱਲਿਆਗਾ, ਵੀ ਜਦੋਂ ਟਾਈਮ ਮਿਲਿਆ ਨਾ ਉਦੋਂ ਮੈਂ ਆ ਜਾਊਂਗਾ।
ਅੱਛਾ ਅੱਛਾ,
ਠੀਕ ਹੈ। ਬਾਰ-ਬਾਰ ਇਹੀ ਕਹੀ ਕਿ ਬੰਟੂ ਦਾ ਪਤਾ, ਬੰਟੂ ਦਾ ਪਤਾ।
ਹੁਣ ਤੈਨੂੰ ਆਉਣ ਦੀ ਮੈਨੂੰ ਤਾਂ ਫੋਨ ਲਾਇਆ ਨਹੀਂ। ਚੱਲ ਕੋਈ ਗੱਲ ਨਹੀਂ, ਹੁਣ ਮੈਂ ਜਾਣਾ ਫਿਰ ਘਰੇ ਤੇ ਕੇਰਾ ਮੈਨੂੰ ਆਪਦੇ ਬਾਹ ਲਾ ਲੈਣ ਦੇ, ਕੇਰਾ ਟਕਾ ਦੂੰਗਾ। ਸ਼ਾਮ ਨੂੰ ਤੂੰ ਆ ਕੇ ਬਸ ਇਹੋ ਜੀ ਗੱਲ ਕਰਦੀ ਵੀ ਮਾਂ ਨਾ ਟਿਕ ਜੇ, ਠੀਕ ਹੈ? ਇਸ ਗੱਲ ਤੇ ਰਹੀ ਹੁਣ, ਇਹ ਨਾ ਹੋਵੇ ਉੱਥੇ ਜਾ ਕੇ ਮਾਂ ਦੇ ਮਗਰ ਲੱਗ ਕੇ ਕੰਮ ਵਧਾ ਦੇ। ਬਸ ਤੂੰ ਮੇਰੇ ਪੱਖ ਦੀ ਗੱਲ ਕਰੀ ਚੱਲੀ, ਮੇਨ ਗੱਲ ਉਹਨੂੰ ਇਹ ਸਮਝਾ ਦੀ ਵੀ ਜੇ ਕੱਲ ਨੂੰ ਆਪਣੀ ਕੁੜੀ ਦਾ ਰਿਸ਼ਤਾ ਟੁੱਟਦਾ ਹੋਇਆ ਵੀ ਆਪਣੇ ਦਿਲ ਤੇ ਕੀ ਬੀਤੂਗੀ। ਇਸੇ ਤਰ੍ਹਾਂ ਹੀ ਬੰਟੂ ਨੇ ਉਹਨਾਂ ਦਾ ਕੁੜੀ ਦਾ ਰਿਸ਼ਤਾ ਟੁੱਟਣ ਨਹੀਂ ਦਿੱਤਾ ਵੀ ਵਿਆਹ ਲਿਆਂਦੀ, ਠੀਕ ਹੈ? ਚੱਲ ਬਾਈ ਫਿਰ ਮੈਂ ਘਰੇ ਜਾਣਾ ਤੇ ਤੂੰ ਠਹਿਰ ਕੇ ਆਈ, ਜੇ ਤੈਨੂੰ ਇੱਥੇ ਕੋਈ ਕੰਮ ਆ ਤੂੰ ਕੰਮ ਕਰ ਲੈ, ਮੈਂ ਤੈਨੂੰ ਫੋਨ ਕਰੂੰਗਾ, ਤੂੰ ਉਦੋਂ ਆਈ, ਚੰਗਾ?
ਠੀਕ ਆ, ਠੀਕ ਆ।
ਠੀਕ ਹੈ।
ਆ ਕੀ ਬਾਹਰ ਰੌਲਾ ਜਿਹਾ ਪਈ ਜਾਂਦਾ, ਜਾ ਕੇ ਤਾਂ ਦੇਖਾਂ ਕਿਰਨਾ ਭੈਣ ਕਿਹਦੇ ਨਾਲ ਇੰਨਾ ਜ਼ਿਆਦਾ ਲੜੀ ਜਾਂਦੀ ਆ। ਮੰਮੀ ਜੀ ਤੁਸੀਂ?
ਨੀ ਪਰਾਂ ਹਟ।
ਮੰਮੀ ਜੀ ਕੀ ਹੋ ਗਿਆ, ਐਂ ਕਾਹਤੋਂ ਬੋਲਦੇ ਹੋ?
ਨਾ ਹਜੇ ਤੈਨੂੰ ਪਤਾ ਹੀ ਨਹੀਂ ਵੀ ਕੀ ਹੋ ਗਿਆ।
ਬਹਿ ਜਾਓ ਮੰਮੀ ਜੀ ਉਰੇ ਨੂੰ।
ਨੀ ਮੈਂ ਨਹੀਂ ਬਹਿੰਦੀ ਤੇਰੇ ਕੋਲੇ, ਦਫਾ ਹੋ ਮੇਰੇ ਘਰੋਂ।
ਮੰਮੀ ਜੀ ਹੋ ਕੀ ਗਿਆ, ਐਂ ਕਾਹਤੋਂ ਬੋਲੀ ਜਾਂਦੇ ਹੋ?
ਨੀ ਮੇਰੇ ਪੁੱਤ ਦੇ ਸਿਰ 'ਚ ਇਹੋ ਜਿਹਾ ਕੀ ਘੋਲ ਕੇ ਪਾਇਆ ਤੂੰ? ਤੇਰਾ ਖਹਿੜਾ ਨਹੀਂ ਜਿਹੜਾ ਛੱਡਿਆ ਉਹਨੇ।
ਮੰਮੀ ਜੀ ਇਹਦੇ ਵਿੱਚ ਐਂ ਨਾ ਬੋਲੋ ਮੈਨੂੰ ਦੇਖੀ।
ਨਾਲੇ ਮੈਨੂੰ ਮੰਮੀ ਜੀ ਮੰਮੀ ਜੀ ਨਾ ਕਹਿ, ਮੈਂ ਨਹੀਂ ਤੇਰੀ ਮੰਮੀ ਜੀ, ਦੁਸ਼ਮਣਾਂ ਦੀ ਧੀ।
ਉਹ ਜਿਹੜੀ ਉਹਨਾਂ ਤੋਂ ਗਲਤੀ ਹੋਈ ਹੈ ਨਾ, ਉਹ ਮੈਂ ਮੰਨਦੀ ਹਾਂ, ਤੇ ਨਾਲੇ ਮੈਂ ਬੰਟੂ ਨੂੰ ਆਪ ਹੀ ਦੱਸਤਾ ਸੀਗਾ ਸਾਰਾ ਕੁਛ, ਤੇ ਤੁਸੀਂ ਕਿਉਂ ਗੁੱਸਾ ਮੇਰੇ ਤੇ ਕਰੀ ਜਾਂਦੇ ਹੋ? ਮੇਰਾ ਤਾਂ ਕੋਈ ਕਸੂਰ ਨਹੀਂ ਸੀਗਾ।
ਨਹੀਂ, ਮੇਰਾ ਤਾਂ ਮੱਚ ਕੇ ਕਾਲਜਾ ਸੁਆਹ ਹੋਇਆ ਪਿਆ ਹੈ, ਜਿੱਦਣ ਦਾ ਮੈਨੂੰ ਪਤਾ ਲੱਗਿਆ ਵੀ ਤੇਰੀ ਭਰਜਾਈ ਤੇ ਭਰਾ ਇਹੋ ਜਿਹੇ ਕੰਜਰ ਕਿਸੇ ਥਾਂ ਦੇ ਮੇਰੇ ਪੁੱਤ ਨੂੰ ਮਾਰ ਕੇ ਖਪਾਉਣਾ ਚਾਹੁੰਦੇ ਸੀ।
ਮੰਮੀ ਜੀ, ਚਲੋ ਜੋ ਵੀ ਕਰਨਾ ਚਾਹੁੰਦੇ ਸੀ, ਦੱਸਿਆ ਤਾਂ ਆਖਰ ਨੂੰ ਮੈਂ ਹੀ ਸੀ ਇਹਨਾਂ ਨੂੰ, ਤੇ ਜੇ ਮੈਂ ਨਾ ਦੱਸਦੀ ਪਤਾ ਨਹੀਂ ਕੀ ਕੁਝ ਹੋ ਜਾਂਦਾ। ਮੈਂ ਤਾਂ ਸਮਾਂ ਉਹਦੀ ਜਾਨ ਬਚਾਈ ਸੀ, ਤੁਸੀਂ ਮੇਰੇ ਨਾਲ ਤਾਂ ਨਾ ਗੁੱਸਾ ਕਰੋ।
ਨਹੀਂ, ਉਹਨਾਂ ਦਾ ਸੜਿਆ ਖੂਨ ਤੇਰੀਆਂ ਰਗਾਂ 'ਚ ਹੈ, ਉਹਨਾਂ ਵਰਗੀ ਤੂੰ ਐ, ਕੀ ਪਤਾ ਕਿਹੜੇ ਵੇਲੇ ਡੰਗ ਮਾਰੇ ਮੇਰੇ ਪੁੱਤ ਦੇ।
ਨਹੀਂ ਜੀ ਨਹੀਂ, ਇਹੋ ਜਿਹਾ ਕੁਛ ਨਹੀਂ ਹੋਊਗਾ। ਤੁਸੀਂ ਕਿਉਂ ਮੇਰੇ ਤੇ ਉਹ ਕਰੀ ਜਾਂਦੇ ਹੋ? ਬੈਠੋ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਨਹੀਂ, ਮੈਂ ਤੇਰੇ ਕੋਲੇ ਬੈਠਣ ਵਾਸਤੇ ਨਹੀਂ ਆਈ, ਨਾਲੇ ਇਹ ਘਰ ਮੇਰਾ ਹੈ, ਜਿਹੜੇ ਘਰੇ ਤੂੰ ਬੈਠੀ ਐ ਮੈਨੂੰ ਬੈਠਣ ਖੜਨ ਨੂੰ ਤੂੰ ਕੀ ਕਹਿਣ ਜੋਗਰੀ ਐ? ਮੈਂ ਕਿੱਥੇ ਮਰ ਜੇ ਬੈਠਾ।
ਚਲੋ ਉਹ ਤਾਂ ਤੁਹਾਡੀ ਮਰਜ਼ੀ ਹੈ ਜੀ, ਮੈਂ ਇਹ ਨਹੀਂ ਕਹਿੰਦੀ ਹੈਗੀ ਵੀ ਮੇਰਾ ਘਰ ਆ, ਘਰ ਤਾਂ ਤੁਹਾਡਾ ਸੀ, ਤੁਹਾਡਾ ਹੀ ਰਹੂਗਾ। ਮੈਂ ਤਾਂ ਬਸ ਤੁਹਾਡੇ ਪੁੱਤ ਨਾਲ ਵਿਆਹ ਕੇ ਇੱਥੇ ਆਈ ਹਾਂ, ਮੈਂ ਤਾਂ ਨੂੰਹ ਆ ਤੁਹਾਡੀ।
ਮੇਰੀ ਨੂੰਹ ਨੂੰ ਨਹੀਂ ਤੂੰ, ਮੈਂ ਤਾਂ ਸਿਰਫ ਮੇਰੇ ਪੁੱਤ ਨਾਲ ਲੜਨਾ ਇਸ ਗੱਲ ਪਿੱਛੇ।
ਮੰਮੀ ਜੀ ਦੇਖੀ, ਐਂ ਕਿਉਂ ਗੁੱਸਾ ਮੇਰੇ ਤੇ ਕਰੀ ਜਾਂਦੇ ਹੋ? ਉਹਨਾਂ ਨੇ ਜਿਹੜੀ ਗਲਤੀ ਕੀਤੀ ਸੀ ਨਾ, ਉਹਨਾਂ ਨੂੰ ਆਪਦੀ ਗਲਤੀ ਤੇ ਪੂਰਾ ਪਛਤੇਵਾ ਗਾ। ਦੇਖੋ, ਮੈਂ ਤਾਂ ਕੋਈ ਗਲਤੀ ਨਹੀਂ ਕੀਤੀ ਸੀ, ਨਾਲੇ ਜੋ ਵੀ ਆ ਅੱਜ ਤਾਂ ਮੈਂ ਤੁਹਾਡੀ ਨੂੰਹ ਆ।
ਮੇਰੀ ਤੂੰ ਨੂੰਹ ਨੂੰ ਨਹੀਂ, ਨਾਲੇ ਨਾ ਆਪਦੇ ਭਰਾ ਨੂੰ ਫੋਨ ਕਰ ਦੇ ਵੀ ਤੈਨੂੰ ਇੱਥੋਂ ਲੈ ਜੇ।
ਮੇਰੀ ਗੱਲ ਸੁਣੋ ਜੀ, ਮੈਂ ਤਾਂ ਆਪਦੇ ਭਰਾ ਨੂੰ ਨਾ ਬਾਹਲੇ ਫੋਨ ਲਾ ਲਏ। ਮੇਰੀ ਭਾਬੀ ਨਾ ਉਸ ਦਿਨ ਢਿੱਲੀ ਹੋ ਗਈ ਸੀ, ਮੈਨੂੰ ਵੀ ਬਾਹਲੀ ਫਿਕਰ ਹੋਈ ਪਈ ਆ ਵੀ ਪਤਾ ਨਹੀਂ ਉਹ ਕਿਵੇਂ ਹੈਗੇ ਆ, ਕਿਵੇਂ ਨਾ। ਮੈਂ ਕਿਹਾ ਚੱਲ ਮੈਂ ਉਹਨਾਂ ਦਾ ਪਤਾ ਲੈ ਲੈਂਦੀ। ਗੱਲ ਕਰ, ਮੇਰਾ ਭਰਾ ਫੋਨ ਹੀ ਨਹੀਂ ਚੱਕ ਰਿਹਾ, ਪਤਾ ਨਹੀਂ ਕਿਉਂ। ਜੇ ਮੇਰਾ ਫੋਨ ਚੱਕ ਲੇ ਨਾ, ਮੈਨੂੰ ਵੀ ਥੋੜ੍ਹਾ ਜਿਹਾ ਇੰਝ ਹੋ ਜੇ ਵੀ ਹਾਂ ਸਾਰੇ ਠੀਕ ਠਾਕ ਆ, ਵਧੀਆ।
ਨਹੀਂ, ਉਹ ਤੇਰਾ ਫੋਨ ਕਿਉਂ ਚੱਕੂਗਾ? ਉਹਨੂੰ ਆਇਆ ਮੇਰੀ ਭੈਣ ਆ, ਸਾਰੇ ਕਾਸੇ ਨੂੰ ਜੱਫੇ ਪਾਲੇ।
ਜੱਫੇ ਪਾਲੇ? ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਆਖਰ ਨੂੰ?
ਨੀ ਲੁਟੇਰਿਆਂ ਦੇ ਟੱਬਰ ਚੋਂ ਆ ਤੂੰ, ਲੁੱਟਣ ਆਈ ਆ ਮੇਰੇ ਪੁੱਤ ਨੂੰ। ਉਹ ਤਾਂ ਭੋਲਾ ਤੇਰੀਆਂ ਗੱਲਾਂ 'ਚ ਫਸ ਗਿਆ ਆ। ਭੋਲੀ ਸੂਰਤ ਨਾ ਮੇਰੇ ਸਾਹਮਣੇ ਨਾ ਦਿਖਾ, ਮੈਂ ਜਾਣਦੀ ਆ ਭੋਲੀ ਸੂਰਤ ਦੇ ਪਿੱਛੇ ਡੰਗ ਮਾਰਦੀ ਆ ਤੂੰ।
ਦੇਖੋ ਜੀ, ਮੈਂ ਤਾਂ ਉਹਨੂੰ ਕੋਈ ਗੱਲਾਂ 'ਚ ਨਹੀਂ ਲਿਆਂਦਾ ਹੈਗਾ, ਬਸ ਉਹਨਾਂ ਨੇ ਹੀ ਵਿਆਹ ਲਈ ਉਹ ਕੀਤਾ ਸੀ, ਤਾਂ ਫਿਰ ਮੈਂ ਤਾਂ ਜਵਾਬ ਦਿੱਤਾ ਨਹੀਂ ਹੈਗਾ, ਨਾ ਹੀ ਮੈਂ ਪਹਿਲਾਂ ਹਾਂ ਕੀਤੀ ਸੀ। ਮੈਂ ਤਾਂ ਸਿਰਫ ਉਹਨਾਂ ਦੀ ਜਾਨ ਬਚਾਉਣੀ ਚਾਹੁੰਦੀ ਸੀ ਨਾ ਕਿ।
ਮੈਨੂੰ ਪਤਾ ਹੀ ਆ ਇਹੋ ਜੀ ਜਾਨ ਬਚਾਉਣੀ ਐ ਸਾਰਿਆਂ ਦੀ, ਸੋਡੀ ਰਲੀ ਮਿਲੀ ਐ ਇੱਕੋ ਗੱਲ, ਇੱਕ ਜਾਣਾ ਮਾਰ, ਦੋ ਜਾਣੇ ਮਾਰਨ ਨੂੰ ਹੋ ਜਾਂਦੇ, ਇੱਕ ਬਚਾਉਣ ਨੂੰ ਹੋ ਜਾਂਦਾ। ਸਾਰੇ ਤਿੰਨੇ ਤਿਕੜੀ ਤੁਸੀਂ ਇੱਕੋ ਜੀ ਹੋ।
ਤੁਸੀਂ ਨਾ ਮੰਮੀ ਜੀ ਬੰਟੂ ਨੂੰ ਪੁੱਛ ਕੇ ਦੇਖਿਓ ਵੀ ਉਸ ਰਾਤ ਨੂੰ ਉੱਥੋਂ ਭਜਾਇਆ ਕਿਹਨੇ ਸੀ ਉਹਨੂੰ। ਮੈਂ ਹੀ ਕਿਹਾ ਸੀ ਵੀ ਤੈਨੂੰ ਇੱਥੇ ਮਾਰ ਦੇਣਗੇ, ਵਗ ਜਾ, ਆਪਦੀ ਜਾਨ ਬਚਾ ਲਾ। ਨਾ ਹੀ ਮੈਨੂੰ ਕੋਈ ਪੈਸਿਆਂ ਦਾ ਲਾਲਚ ਉਦੋਂ ਸੀ, ਨਾ ਹੀ ਮੈਨੂੰ ਅੱਜ ਆ, ਨਾ ਮੈਂ ਇੱਥੋਂ ਕੁਛ ਇਕੱਠਾ ਕਰਕੇ ਲੈ ਕੇ ਜਾਵਾਂ, ਲੈ ਕੇ ਵੀ ਕਿਹਦਾ ਜਾਊਂਗੀ? ਆਖਰ ਨੂੰ ਹੁਣ ਤਾਂ ਇਹ ਮੇਰਾ ਹੀ ਘਰ ਆ, ਮੈਂ ਲਿਜਾ ਕੇ ਕਿੱਥੇ ਸਿੱਟਣਾ ਗਾ?
ਤੂੰ ਮੇਰੀ ਗੱਲ ਸੁਣ ਲਾ, ਨਾਲੇ ਮੈਨੂੰ ਮੱਤਾਂ ਨਾ ਦੇ ਵੀ ਬੰਟੂ ਨਾਲ ਗੱਲ। ਬੰਟੂ ਹੁੰਦਾ ਕੌਣ ਹੈ? ਮੇਰਾ ਪੁੱਤ ਹੈ, ਮੈਨੂੰ ਪਤਾ ਵੀ ਮੈਂ ਉਹਦੇ ਨਾਲ ਕਦੋਂ ਗੱਲ ਕਰਨੀ ਹੈ। ਤੂੰ ਮੈਨੂੰ ਸਮਝਾਏਂਗੀ? ਕੱਲ ਦੀ ਭੂਤਨੀ ਸਿਵਿਆਂ 'ਚ ਅੱਧ।
ਮੰਮੀ ਜੀ, ਮੈਨੂੰ ਪਤਾ ਵੀ ਤੁਸੀਂ ਨਾ ਬਿਮਾਰ ਸੀ ਬਾਹਲੇ ਜ਼ਿਆਦੇ, ਤੇ ਮੈਨੂੰ ਬੰਟੂ ਨੇ ਵੀ ਦੱਸਿਆ ਸੀ ਵੀ ਤੁਹਾਡਾ ਬੀਪੀ ਵੱਧ ਜਾਂਦਾ, ਤਾਂ ਕਰਕੇ ਨਾ ਤੁਸੀਂ ਉਹੀ ਗੁੱਸਾ ਕਰੀ ਜਾਂਦੇ ਹੋ। ਤੁਸੀਂ ਹੁਣ ਬੈਠੋ, ਆਰਾਮ ਕਰੋ ਥੋੜ੍ਹਾ ਜਿਹਾ, ਪਹਿਲਾਂ ਹੀ ਢਿੱਲੇ ਹੋ, ਫਿਰ ਬਾਹਲੇ ਜ਼ਿਆਦੇ ਨਾ ਬਿਮਾਰ ਹੋ ਜਾਓ, ਫਿਰ ਵੀ ਸਾਨੂੰ ਹੀ ਸਾਂਭਣਾ ਪੈਣਾ।
ਨੀ ਤੂੰ ਤਾਂ ਇਹੀ ਕੁਛ ਭਾਲਦੀ ਐ ਵੀ ਮਰ ਜੇ ਪਰਾਂ, ਚੱਕ ਕੇ ਬੁੜੀ ਨੂੰ ਲੱਕੜਾਂ 'ਚ ਦੇ ਦਗੇ।
ਨਹੀਂ ਨਹੀਂ ਮੰਮੀ ਜੀ, ਇਹੋ ਜਿਹਾ ਮੈਂ ਕੁਛ ਨਹੀਂ ਚਾਹੁੰਦੀ ਹੈਗੀ। ਤੁਹਾਨੂੰ ਹੁਣ ਮੈਂ ਕੀ ਦੱਸਾਂ, ਮੇਰੇ ਤਾਂ ਪਹਿਲੇ ਹੀ ਬਚਪਨ ਤੋਂ ਮਾਂ ਹੈ ਨਹੀਂ ਸੀਗੀ, ਤੇ ਫਿਰ ਮੈਂ ਤੁਹਾਡਾ ਇਹੋ ਜਿਹਾ ਕਿਉਂ ਚਾਹੂੰਗੀ ਵੀ ਤੁਹਾਨੂੰ ਕੁਛ ਹੋ ਜੇ? ਮੈਂ ਕਦੇ ਵੀ ਨਹੀਂ ਚਾਹੂੰਗੀ, ਮੈਨੂੰ ਤਾਂ ਮਸਾਂ ਮਾਂ ਮਿਲੀ ਹੈ ਦੁਬਾਰਾ।
ਨੀ ਤੂੰ ਮਰ ਜਾ ਚੱਪਣੀ 'ਚ ਨੱਕ ਡੁਬੋ ਕੇ, ਤੈਨੂੰ ਹੋਰ ਕੋਈ ਘਰ-ਬਾਰ ਮਿਲਿਆ ਨਹੀਂ ਸੀ, ਮੇਰਾ ਪੁੱਤ ਹੀ ਮਿਲਿਆ ਤੈਨੂੰ ਘਰ ਪੱਟਣ ਨੂੰ।
ਮੇਰੀ ਗੱਲ ਸੁਣੋ ਜੀ, ਪਹਿਲਾਂ ਜਿਹੜੀ ਵੀ ਗਲਤੀ ਹੋ ਗਈ ਉਹਦੇ ਲਈ ਮੈਂ ਤੁਹਾਡੇ ਤੋਂ ਹੱਥ ਬੰਨ੍ਹ ਕੇ ਮਾਫੀ ਮੰਗਦੀ ਹਾਂ। ਦੇਖੋ, ਅੱਜ ਆਪਾਂ ਪਹਿਲੀ ਵਾਰ ਮਿਲੇ ਆ ਹਨਾ, ਮੈਨੂੰ ਐਂ ਨਾ ਬੋਲੀ ਜਾਓ। ਤੁਸੀਂ ਹੌਲੀ ਹੌਲੀ ਮੇਰੇ ਨਾਲ ਮਿਲੋ ਵਰਤੋਗੇ ਨਾ, ਤੁਹਾਨੂੰ ਪਤਾ ਲੱਗ ਜੂਗਾ ਵੀ ਮੇਰਾ ਸੁਭਾਅ ਕਿਹੋ ਜਿਹਾ ਤੇ ਮੇਰੇ ਭਰਾ ਭਰਜਾਈ ਦਾ ਕਿਹੋ ਜਿਹਾ ਸੀ। ਨਾਲੇ ਮੇਰੇ ਭਰਾ ਨੂੰ ਤਾਂ ਆਪਦੀ ਕੀਤੀ ਤੇ ਨਾ ਬਾਹਲਾ ਹੀ ਪਛਤੇਵਾ ਗਾ, ਤਾਂ ਕਰਕੇ ਤੁਸੀਂ ਬਸ ਮੈਨੂੰ ਸਮਝਣ ਦੀ ਕੋਸ਼ਿਸ਼ ਕਰੋ, ਮੈਂ ਤੁਹਾਡੀ ਵੱਧ ਤੋਂ ਵੱਧ ਸੇਵਾ ਕਰੂੰ।
ਉਹ ਦਿਨ ਤਾਂ ਭੁੱਲ ਜਾ ਤੂੰ ਵੀ ਮੈਂ ਤੈਨੂੰ ਸਮਝੂੰਗੀ, ਵੀ ਤੈਨੂੰ ਆਪਦੀ ਧੀ ਬਣਾ ਕੇ ਰੱਖੂੰਗੀ। ਨਾਲੇ ਨਾ ਮੈਂ ਤੈਨੂੰ ਟਾਈਮ ਦੇਤਾ, ਆਪਦੇ ਭਰਾ ਨੂੰ ਕਰ ਫੋਨ ਚੱਕ।
ਹਾਏ ਵੇ ਮੇਰਾ ਰੱਬਾ, ਮੈਂ ਇਹੋ ਜਿਹੇ ਕਿਹੜੇ ਮਾੜੇ ਕਰਮ ਕੀਤੇ ਆ ਜਿਹੜਾ ਹਮੇਸ਼ਾ ਹੀ ਉੱਥੇ ਮੇਰੀ ਭਾਬੀ ਬਦਲੇ ਲੈ ਲੈਂਦੀ ਸੀ ਤੇ ਇੱਥੇ ਆਉਂਦਿਆਂ ਨੂੰ ਮੰਮੀ ਮੈਨੂੰ ਐਂ ਬੋਲਣ ਲੱਗ ਗਈ। ਪਤਾ ਨਹੀਂ ਮੇਰੇ ਦਿਨ ਕਿਹੋ ਜਿਹੇ ਟੱਪਣੇ ਹੈਗੇ, ਬੰਟੂ ਪਤਾ ਨਹੀਂ ਕਦੋਂ ਕੁ ਆਊਗਾ। ਮੈਂ ਤਾਂ ਇਹ ਸੋਚੀ ਜਾਂਦੀ ਹਾਂ ਵੀ ਇਹਨਾਂ ਨੂੰ ਦੱਸਾਂ ਵੀ ਕਿ ਨਾ ਦੱਸਾਂ ਵੀ ਮੰਮੀ ਆਉਂਦੇ ਹੀ ਮੈਨੂੰ ਐਂ ਬੋਲੇ। ਪਰਮੀਤ, ਚੁੱਪ 'ਚ ਹੀ ਫਾਇਦਾ, ਜਦੋਂ ਬੰਟੂ ਦਾ ਸੁਭਾਅ ਇੰਨਾ ਚੰਗਾ ਤਾਂ ਮੰਮੀ ਦਾ ਸੁਭਾਅ ਵੀ ਇੰਨਾ ਹੀ ਚੰਗਾ ਹੋਣਾ ਗਾ। ਉਹ ਤਾਂ ਕਿਸੇ ਨੇ ਭੜਕਾਇਆ ਹੋਣਾ, ਤਾਂ ਕਰਕੇ ਐਂ ਬੋਲੀ ਜਾਂਦੇ ਆ। ਨਾਲੇ ਕਹਿੰਦੇ ਤਾਂ ਹੁੰਦੇ ਆ, ਮਸਾਂ ਮਸਾਂ ਵਿਚਾਰੀ ਦੇ ਇਕੱਲਾ ਪੁੱਤ ਆ, ਅਗਲੀ ਤੜਫੇ ਵੀ ਨਾ ਤਾਂ ਕਿਉਂ ਨਾ ਤੜਫੇ। ਗਲਤੀ ਤਾਂ ਮੇਰੇ ਭਰਾ ਭਰਜਾਈ ਦੀ ਹੈ ਨਾ, ਉਹ ਜਿਹੜੀ ਕਿ ਹੁਣ ਮੈਨੂੰ ਲੱਗਦਾ ਮੈਨੂੰ ਭੁਗਤਣੀ ਪੈਣੀ ਹੈ ਇੱਥੇ ਹਰ ਹਾਲਤ ਵਿੱਚ।
ਲੈ ਆਉਂਦਾ, ਕਰਦੀ ਐ ਇਹਦੇ ਨਾਲ ਗੱਲ।
ਪੈਰੀ ਪੈਣਾ ਵਾ।
ਤੂੰ ਤਾਂ ਬੇ ਸਿੱਧਾ ਹੀ ਗੱਲ ਨੂੰ ਪੈ ਗਿਆ, ਪੈਰੀ ਪੈਂਦਾ ਪੈਂਦਾ ਭੁੱਲ ਗਿਆ ਤੂੰ।
ਉਹ ਕੀ ਹੋ ਗਿਆ ਮਾਂ, ਦੱਸ ਤੂੰ ਕਿਉਂ ਬੋਲੀ ਜਾਨੀ ਐ?
ਹਜੇ ਮਾਂ ਬੋਲੇ ਹੀ ਨਾ, ਤੈਨੂੰ ਤਾਂ ਵਿਆਹ ਦੀ ਅੱਗ ਲੱਗੀ ਹੋਈ ਸੀ।
ਉਹ ਮਾਂ, ਹੁਣ ਤੈਨੂੰ ਮੈਂ ਫੋਨ ਤੇ ਵੀ ਇੰਨਾ ਸਮਝਾਇਆ ਵੀ ਕਿਉਂ ਕਿਸੇ ਦੇ, ਮੇਰੀ ਗੱਲ ਸੁਣ, ਜੇ ਐਂ ਆਪਾਂ ਜੇ ਆਪਣੀ ਕੁੜੀ ਨਾਲ ਐ ਹੋਵੇ ਕੋਈ ਮੌਕੇ ਦੇ ਰਿਸ਼ਤੇ ਨੂੰ ਜਵਾਬ ਦਿੰਦਾ, ਨਾਲੇ ਤਾਂ ਆਪਣੀ ਪਿੰਡ 'ਚ ਬੇਇੱਜ਼ਤੀ ਹੁੰਦੀ, ਨਾਲੇ ਆਪਣੇ ਦਿਲ ਤੇ ਕੀ ਬੀਤਦੀ। ਮੈਂ ਤਾਂ ਹੀ ਨਹੀਂ ਜਵਾਬ ਦਿੱਤਾ। ਨਾਲੇ ਜਿਹੜਾ ਕੁਛ ਮਾੜਾ ਕੀਤਾ ਉਹਦੇ ਭਰਾ ਭਰਜਾਈ ਨੇ ਕੀਤਾ ਸੀਗਾ, ਇਹ 'ਚ ਮੀਤ ਦਾ ਕੀ ਕਸੂਰ ਆ?
ਵੇ ਉਹਨਾਂ ਦੀ ਜੰਮੀ ਜਾਈ ਆ, ਉਹਨਾਂ ਵਰਗੀ ਹੋਣੀ ਐ, ਤੈਨੂੰ ਬਾਹਲਾ ਤਰਸ ਆਉਂਦਾ ਐ।
ਉਹ ਫੇਰ ਤੇਰੀਆਂ ਉਹੀ ਗੱਲਾਂ। ਚੱਲ ਮੇਰੀ ਗੱਲ ਸੁਣ, ਹੁਣ ਤਾਂ ਉਹ ਘਰੇ ਆ ਗਈ ਆ, ਹੁਣ ਤਾਂ ਜਿਵੇਂ ਵੀ ਆਪਣੀ ਨੂੰਹ ਐ ਇਸ ਘਰ ਦੀ ਉਹ, ਠੀਕ ਹੈ? ਉਹਨੂੰ
ਮੈਂ ਨਹੀਂ ਆਪਦੀ ਨੂੰਹ ਨੂੰ ਮੰਨਦੀ, ਤੂੰ ਮੰਨੀ ਜਾ ਆਪਦੀ ਘਰ ਵਾਲੀ।
ਉਹ ਮਾਂ, ਹੁਣ ਤੈਨੂੰ ਨੂੰਹ ਤਾਂ ਮੰਨਣੀ ਪਊਗੀ। ਦੱਸ ਫੇਰ ਉਹੀ ਗੱਲਾਂ ਦੱਸ। ਉਹ ਵਿਚਾਰੀ ਤੇ ਤਾਂ ਪਹਿਲਾਂ ਹੀ ਇੰਨੇ ਉਹਦੀ ਭਰਜਾਈ ਇੰਨਾ ਬੁਰਾ ਸਲੂਕ ਕਰਦੀ ਹੁੰਦੀ ਸੀਗੀ ਉਹਦੇ ਨਾਲ, ਕਮ ਸੇ ਕਮ ਆਪਾਂ ਤਾਂ ਉਹਦੇ ਨਾਲ ਸਹੀ ਕਰ ਲਈਏ।
ਮੈਂ ਤੈਨੂੰ ਇੱਕ ਗੱਲ ਕਹਿਣੀ ਆ ਬੰਟੂ, ਮੇਰੀ ਗੱਲ ਸੁਣ ਲੈ, ਤੂੰ ਸਿੱਧਾ ਹੋ ਕੇ ਉਹਦੇ ਭਰਾ ਨੂੰ ਫੋਨ ਲਾ ਦੇ ਤੇ ਉਹਨੂੰ ਲੈ ਜੇ ਇੱਥੋਂ ਬਸ, ਤੀਹੋ ਕਾਲ ਬਸ ਉਹ ਆਪਣੇ ਘਰੇ ਦਿਸਣੀ ਨਹੀਂ ਚਾਹੀਦੀ।
ਉਹ ਦੱਸ ਹੁਣ ਮਾਂ, ਤੂੰ ਤਾਂ ਉਹੀ ਜਵਾਕਾਂ ਦੀਆਂ ਗੱਲਾਂ ਕਰਦੀ ਆ, ਆਖੇ ਲੈ ਜੇ ਹੁਣ ਗੁੱਡਾ ਗੁੱਡੀ ਦਾ ਖੇਡ ਥੋੜੀ ਐ। ਜੇ ਕੱਲ ਨੂੰ ਉਹਦੇ ਭਰਾ ਭਰਜਾਈ ਨੇ ਆਪਣੇ ਤੇ ਦਾਵਾ ਕਰਾਤਾ, ਆਪਾਂ ਤਾਂ ਜੇਲ੍ਹ 'ਚ ਵਗ ਜਾਂਗੇ ਦੋਨੇ ਜਾਣੇ। ਅਗਲੇ ਕਹਿਣਗੇ ਵਿਆਹ ਉਹ ਤੋਂ ਉਹਨਾਂ ਦਾ ਕੀ ਪਤਾ ਵੀ ਦਾਜ ਦਹੇਜ ਦਾ ਪਰਚਾ ਪਵਾ ਦੇਣਾ ਆਪਣੇ ਤੇ। ਮਾੜੀ ਮੋਟੀ ਗੌਰ ਕਰ, ਘਰੇ ਤਾਂ ਆਪਾਂ ਨੂੰ ਹੁਣ ਰੱਖਣੀ ਪਊਗੀ। ਨਾਲੇ ਹੁਣ ਉਹਨਾਂ ਦੀ ਇੱਜ਼ਤ ਨਹੀਂ ਹੈਗੀ, ਆਪਣੀ ਇੱਜ਼ਤ ਹੈ ਇਹ।
ਵੇ ਮੇਰੀ ਗੱਲ ਸੁਣ, ਤੂੰ ਬਾਹਲੀ ਇੱਜ਼ਤ ਵਾਲਾ ਬਣਿਆ ਫਿਰਦਾ, ਤੈਨੂੰ ਬਾਹਲਾ ਹੀ ਨਹੀਂ ਮੋਹ ਆਉਣ ਲੱਗ ਗਿਆ 2 ਦਿਨਾਂ 'ਚ।
ਉਹ ਮਾਂ, ਮੋਹ ਦੀ ਗੱਲ ਮੰਨ ਲੈ ਚਾਹੇ ਅਹਿਸਾਨ ਦੀ ਗੱਲ ਮੰਨ ਲੈ, ਜਦੋਂ ਹੁਣ ਤੇ ਤੈਨੂੰ ਵੀ ਸੋਚਣਾ ਚਾਹੀਦਾ ਵੀ ਮੇਰੇ ਪੁੱਤ ਦੀ ਜਾਨ ਉਹਨੇ ਬਚਾਈ ਸੀਗੀ, ਹੁਣ ਇੰਨਾ ਕੁ ਤਾਂ ਆਪਣਾ ਵੀ ਫਿਰ ਹੱਕ ਬਣਦਾ ਹੀ ਆ।
ਵੇ ਤੈਨੂੰ ਕੁੜੀਆਂ ਦਾ ਘਾਟਾ ਸੀ ਜਿਹੜਾ ਤੂੰ ਉਹਦੇ ਤੇ ਮਰ ਬੈਠਾ।
ਉਹ ਗੱਲ ਮਰਨ ਦੀ ਨਹੀਂ ਹੈਗੀ, ਜਿਹੜੀ ਗੱਲ ਮੈਂ ਸੋਚਦਾ ਨਾ ਉਹ ਤੂੰ ਨਹੀਂ ਸੋਚਦੀ ਹੈਗੀ। ਅਹਿਸਾਨ ਨਾਂ ਦੀ ਵੀ ਕੋਈ ਚੀਜ਼ ਹੁੰਦੀ ਹੈ, ਤੇ ਉਹਦਾ ਅਹਿਸਾਨ ਮੈਂ ਮੈਨੂੰ ਲੱਗਦਾ ਸਾਰੀ ਉਮਰ ਨਹੀਂ ਭੁਲਾ ਸਕਦਾ ਹੈਗਾ।
ਫਿਰ ਮੇਰੀ ਗੱਲ ਸੁਣ ਲੈ, ਜੇ ਤੂੰ ਨਾ ਅਹਿਸਾਨ ਥੱਲੇ ਹੀ ਦਬਿਆ ਰਹਿਣਾ ਤੇ ਟਿੰਡ ਫੋੜੀ ਚੱਕ ਤੇ ਦਫਾ ਹੋ ਜਾ ਉਹਨੂੰ ਲੈ ਕੇ।
ਉਹ ਮਾਂ, ਹੁਣ ਫਿਰ ਮੈਂ ਤੈਨੂੰ ਵੀ ਨਹੀਂ ਛੱਡ ਸਕਦਾ ਹੈਗਾ, ਕਿਹੋ ਜਿਹੀਆਂ ਗੱਲਾਂ ਕਰਦੀਆਂ, ਤੂੰ ਇਕੱਲੀ ਕਿੱਥੇ ਜਾਏਂਗੀ?
ਮੈਂ ਆਪਦੇ ਘਰੇ ਰਹੂੰਗੀ, ਆਹ ਘਰ ਮੇਰਾ ਹੈ।
ਉਹ ਜੋ ਵੀ ਹੈ ਤੇਰਾ, ਬਿਮਾਰ ਠਮਾਰ ਰਹਿਣੀ ਆ, ਰੇਖ ਰਹਿਣਾ ਤਾਂ ਮੈਨੂੰ ਇੱਥੇ ਹੀ ਪਊਗਾ, ਮੈਂ ਕਿਤੇ ਨਹੀਂ ਜਾਂਦਾ ਹੈਗਾ।
ਜੇ ਤੈਨੂੰ ਇੰਨੀ ਮਾਂ ਦੀ ਫਿਕਰ ਹੁੰਦੀ ਨਾ, ਆ ਵਿਆਹ ਨਾ ਕਰਾਉਂਦਾ ਮੇਰੀ ਮਰਜ਼ੀ ਤੋਂ ਖਿਲਾਫ ਹੋ ਕੇ। ਹੁਣ ਤੂੰ ਉਤਦੀ ਹੋ ਗਿਆ ਤੇ ਉਹ ਇੱਕ ਭੜੋਲਾ ਜੀ ਹੋਰ ਭਰਜਾਈ ਆ ਤੇਰੀ, ਉਹ ਮਾਂ ਬਣੀ ਰਹਿੰਦੀ ਆ ਸਾਰਾ ਦਿਨ।
ਉਹਦਾ ਕੋਈ ਕਸੂਰ ਨਹੀਂ ਹੈਗਾ ਮਾਂ, ਉਹਨੂੰ ਮੈਂ ਹੀ ਘਰੇ ਭੇਜਿਆ ਸੀਗਾ। ਮੈਂ ਕਿਹਾ ਉਹ ਮੈਂ ਕੰਮ ਧੰਦੇ ਜਾਣਾ ਹੁੰਦਾ, ਮਾਂ ਹੈ ਨਹੀਂ, ਚੱਲ ਤੂੰ ਦੋ ਦਿਨ ਨਾਲ, ਤੂੰ ਹੁਣ ਉਹਦੇ ਨਾਲ ਵੀ ਲੜ ਪਈ ਐ।
ਮੈਂ ਤਾਂ ਉਹਨੂੰ ਵੀ ਕੱਢਤਾ ਘਰੋਂ, ਮੈਂ ਕਿਹਾ ਦਫਾ ਹੋ ਜਾ, ਮੇਰੀ ਦੇਲੀ ਤੋਂ ਪੈਰ ਨਾ ਪਾਈ ਤੂੰ।
ਚੱਲ ਕੋਈ ਗੱਲ ਨਹੀਂ, ਹੁਣ ਜਿਹੜਾ ਕੁਝ ਹੋ ਗਿਆ ਸੋ ਹੋ ਗਿਆ, ਹੁਣ ਅੱਗੇ ਤੋਂ ਆਪਾਂ ਨੂੰ ਸਮਝਣਾ ਪਊਗਾ, ਠੀਕ ਹੈ? ਤੂੰ ਉਹਦੇ ਨਾਲ ਪਿਆਰ ਨਾਲ ਰਹਿ, ਬਹੁਤ ਸੇਵਾ ਕਰੂਗੀ ਤੇਰੀ, ਬਹੁਤ ਸਿਆਣੀ ਕੁੜੀ ਆ ਉਹ।
ਮੈਂ ਤਾਂ ਵੇਖ ਪਿਆਰ ਨਾਲ ਨਹੀਂ ਉਹਦੇ ਨਾਲ ਰਹਿਣਾ। ਤੇ ਮੇਰੀ ਇੱਕ ਗੱਲ ਸੁਣ ਲੈ ਕੰਨ ਖੋਲ ਕੇ, ਤੇ ਉਹਨੂੰ ਨਾ ਸਟੋਰ 'ਚ ਦੇ ਬਸ ਬਾੜ ਦੇ ਉਹ ਕਮਰਾ ਉਹਦਾ।
ਹਾਂ, ਉਹ ਕਿਉਂ ਇਹੋ ਜਿਹੀਆਂ ਗੱਲਾਂ ਕਰਦੀਆਂ? ਚੱਲ ਕੋਈ ਨਾ, ਸਟੋਰ 'ਚ ਹੀ ਬਾੜ ਦੂੰਗਾ, ਠੀਕ ਹੈ? ਤੇ ਮੇਰੀ ਗੱਲ ਸੁਣ, ਉਹ ਕਾਲਾ ਆ ਗਿਆ, ਉਹਦੇ ਨਾਲ ਗੱਲ ਕਰ ਲਈ। ਹੁਣ ਇੰਨਾ ਤੂੰ ਜਲੂਸ ਜਿਹਾ ਨਾ ਕੱਢ, ਉਹਨੂੰ ਮੈਂ ਕਹਿ ਕੇ ਆਇਆ ਸੀਗਾ, ਤੂੰ ਫੋਨ ਵੀ ਕੀਤਾ ਸੀਗਾ।
ਹਜੇ ਤਾਂ ਮੈਂ ਤੇਰਾ ਜਲੂਸ ਕੀ ਕੱਢਿਆ ਹੈ, ਤਾਂ ਜਲੂਸ ਬਥੇਰਾ ਨਿਕਲਣਾ ਸੀ ਤੇਰਾ।
ਚੱਲ ਕੋਈ ਗੱਲ ਨਹੀਂ, ਆ ਕਾਲੇ ਨਾਲ ਗੱਲ ਕਰ ਲਈਏ ਫਿਰ ਹੋ ਜਾ। ਆ ਜਾ ਆ ਜਾ, ਤੂੰ ਬਲੱਡ ਨਾ ਵਧਾ, ਆ ਜਾ।
ਨਾਲੇ ਮੇਰੀ ਗੱਲ ਸੁਣ ਲੈ।
ਉਹ ਆ ਜਾ ਮਾਂ।